ਜਦੋਂ ਤੁਹਾਡੀ ਉਹ ਵੀਡੀਓ ਵਾਇਰਲ ਹੋਈ ਹੈ, ਤੁਸੀਂ ਤਲਵਾਰ ਕੱਢ ਕੇ, ਉਦੋਂ ਉਹ ਜ਼ਿਹਨ ਦੇ ਵਿੱਚ ਕੀ ਸੀਗਾ ਚੱਲ ਰਿਹਾ ਉਸ ਵੇਲੇ?
ਵੀਰੇ ਫਿਰ ਤਾਂ ਹੀ ਯਾਦ ਆ ਰਿਹਾ ਸੀ ਕਿ ਮਾਈ ਭਾਗੋ ਦੀ ਔਲਾਦ ਆ ਹਨਾ, ਕਿ ਜੇ ਹੁਣ ਨਹੀਂ ਤਾਂ ਫਿਰ ਕਦੇ ਵੀ ਨਹੀਂ, ਫਿਰ ਕੰਮ ਵੱਧ ਜਾਣਾ, ਫਿਰ ਤਾਂ ਮੈਂ ਗਾਟਾ ਹੀ ਲਾਉਣਾ ਜੀ ਉਹਨਾਂ ਦਾ, ਲਾ ਦੇਣਾ ਜੀ।
ਹੂੰ ਲਾ ਦੇਣੀ ਸੀ ਗੱਟੇ, ਚੱਲਣੀ ਸੀ ਤਲਵਾਰ ਫਿਰ,
ਹਾਂਜੀ ਹਾਂਜੀ, ਤਲਾ ਚਲਾ ਦੇਣੀ ਸੀ।
ਤਾਂ ਜੇ ਉਹਨਾਂ ਕੋਲੇ ਵੀ ਕੋਈ ਵੈਪਨ ਹੁੰਦਾ, ਕਿਉਂਕਿ ਅੱਜ ਕੱਲ੍ਹ ਹਰੇਕ ਦੇ ਡੱਬ 'ਚ ਤਾਂ ਪਿਸਟਲ ਹੈ।
ਹਾਂਜੀ ਵੀਰੇ, ਜੇ ਪਿਸਟਲ ਹੁੰਦਾ ਵੀਰੇ ਉਹਨਾਂ ਨੇ ਨਾਲ ਹੀ ਚਲਾ ਦੇਣਾ ਸੀਗਾ। ਮੈਨੂੰ ਇੰਨਾ ਕੁ ਤਾਂ ਆਭਾਸ ਹੋ ਗਿਆ ਸੀਗਾ, ਅੰਡੇ ਮਾਰ ਕੇ ਅੰਡੇ ਮਾਰਨ ਜੋਗੇ ਸੀਗੇ ਉਹ।
ਹੂੰ
ਮੇਰੀ ਮੰਮੀ ਨੇ ਬਿਲਕੁਲ ਇਹੀ ਕਿਹਾ, ਕਹਿੰਦੇ ਲੁਟੇਰੇ ਬਚ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਇੱਕ ਵਾਰੀ ਤਲਵਾਰ ਜਿੰਦ ਨੇ ਉਠਾ ਲਿਆ ਤਾਂ ਫਿਰ ਵੱਢ ਕੇ ਹਟੂਗੀ, ਡੱਕ ਗਾਟੇ ਲਾ ਕੇ ਹਟੂਗੀ, ਫਿਰ ਆਏ ਨਹੀਂ ਵਿਚਾਰੇ।
ਹੂੰ
ਇੰਨਾ ਪਤਾ ਵੀ ਵਾਈਪਰ ਨਹੀਂ ਚਲਾਉਣੇ ਹੈਗੇ, ਇਸ ਕਰਕੇ ਮੈਂ ਨਾ ਦੇਖੀ ਹੋਈ ਸੀ ਘਟਨਾ ਪਹਿਲਾਂ, ਮੈਨੂੰ ਨਹੀਂ ਪਤਾ ਮੇਰੇ ਨਾਲ ਹੀ ਹੋ ਜਾਣੀ।
ਹਾਂ ਹਾਂ ਅੱਛਾ ਹਾਂ
ਮੈਂ ਵਾਈਪਰ ਨਹੀਂ ਚਲਾਏ ਹੈਗੇ। ਦੋ ਤਿੰਨ ਵਾਰੀ ਮੈਂ ਸਾਈਡ ਦੇਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਲੰਘੇ ਨਹੀਂ। ਫਿਰ ਮੈਂ ਬਹੁਤ ਸਲੋਅ ਕਰ ਲਈ ਗੱਡੀ, ਮੈਂ ਚੱਲ ਹੁਣ ਨਿਕਲ ਜਾਣਗੇ। ਜਿਵੇਂ ਮੈਂ ਸਲੋਅ ਕੀਤੀ ਆ ਗੱਡੀ, ਫਿਰ ਮੇਰੀ ਚਾਚੀ ਨੇ ਕਾਫੀ ਰੌਲਾ ਪਾਇਆ, ਮੰਮੀ ਨੂੰ ਪੈਨਿਕ ਅਟੈਕ ਹੀ ਆ ਗਿਆ ਉਹਦੇ ਵਿੱਚ। ਹੁਣ ਐਕਚੁਅਲੀ ਮੈਂ ਹੀ ਲੈ ਕੇ ਜਾ ਰਹੀ ਸੀ, ਇਹ ਤਾਂ ਮੈਨੂੰ ਮਨਾ ਕਰਦੀਆਂ ਸੀ, ਮੈਂ ਕੁਛ ਨਹੀਂ ਹੁੰਦਾ, ਕੋਈ ਚੱਕਰ ਨਹੀਂ, ਤੁਸੀਂ ਮੇਰੇ ਨਾਲ ਚੱਲੀਆਂ ਨੇ, ਕੋਈ ਚੱਕਰ ਨਹੀਂ, ਮੈਂ ਤਲਵਾਰ ਆਪਣੇ ਕੋਲ ਹੈਗੀ ਆ, ਵੀ ਕੋਈ ਘਬਰਾਉਣ ਦੀ ਲੋੜ ਹੈ ਨਹੀਂ ਆ।
ਹੂੰ ਵੀ ਬਹੁਤ ਸਾਰੇ ਲੋਕ ਇਹ ਲਿਖ ਰਹੇ ਨੇ ਕਿ ਵੀਡੀਓ ਪ੍ਰੀ ਪਲਾਨਡ ਹੈ, ਉਹਨਾਂ ਨੂੰ ਜਵਾਬ ਕੀ ਹੈ ਤੁਹਾਡਾ?
ਹੂੰ ਹਥਿਆਰ ਬਹੁਤ ਜ਼ਰੂਰੀ ਆ ਵੀਰੇ, ਤਲਵਾਰ ਖਾਸ ਕਰਕੇ ਕੁੜੀਆਂ ਕੋਲ ਨਾ ਹੋਣੀ ਬਹੁਤ ਜ਼ਰੂਰੀ ਆ। ਗੱਤਕਾ ਸਿੱਖ ਲੈਣ, ਗੱਤਕੇ ਦੇ ਨਾਲ ਕੀ ਆ ਤੁਹਾਨੂੰ ਨਾ ਸੈਲਫ ਕੌਨਫੀਡੈਂਸ ਬਹੁਤ ਆਉਂਦਾ।
ਹੂੰ bold Punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ vikram singh. ਡੇਹਲੋਂ ਦੇ ਨੇੜੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕੁੜੀ ਗੱਡੀ ਡਰਾਈਵ ਕਰ ਰਹੀ ਹੁੰਦੀ ਹੈ ਔਰ ਉਸ ਦੀ ਗੱਡੀ ਦੇ ਅੱਗੇ ਸ਼ੀਸ਼ੇ ਤੇ ਆਂਡਾ ਸੁੱਟਿਆ ਜਾਂਦਾ ਔਰ ਫਿਰ ਕਿਸ ਤਰੀਕੇ ਨਾਲ ਉਹ ਕੁੜੀ ਤਲਵਾਰ ਕੱਢਦੀ ਹੈ ਔਰ ਜਿਹੜੇ ਵੀ ਉਹ ਬਦਮਾਸ਼ ਸੀਗੇ ਉਹ ਭੱਜ ਤੁਰਦੇ ਆ। ਇਹ ਹੈ ਕੀ ਹੈ ਮਸਲਾ? ਕਿਉਂਕਿ ਕਈ ਤਰ੍ਹਾਂ ਦੀਆਂ ਚਰਚਾਵਾਂ ਇਸ ਨੂੰ ਲੈ ਕੇ ਨੇ ਕਿ ਇਹ ਫੇਮ ਲੈਣ ਵਾਸਤੇ ਵੀਡੀਓ ਬਣਾਇਆ ਗਿਆ, ਇਹ ਸਭ ਕੁਝ ਪ੍ਰੀ ਪਲਾਨਡ ਸੀਗਾ ਵੀਡੀਓ, ਇਸ ਤਰ੍ਹਾਂ ਦੀ ਵੀ ਗੱਲ ਆ। ਪਰ ਦੂਜੇ ਪਾਸੇ ਜੇ ਇਹ ਗੱਲ ਅਸਲੀ ਹੈ, ਜੇ ਇਹ ਗੱਲ ਸੱਚੀ ਹੈ, ਤਾਂ ਫਿਰ ਕਾਨੂੰਨ ਵਿਵਸਥਾ ਤੇ ਬਹੁਤ ਵੱਡੇ ਸਵਾਲ ਵੀ ਖੜੇ ਕਰਦੀ ਹੈ ਇਹ ਘਟਨਾ ਕਿ ਦਿਨੇ, ਕਿਉਂਕਿ ਸੱਤ ਵੱਜ ਕੇ ਛੱਬੀ ਮਿੰਟ ਦਾ ਸਮਾਂ ਗੱਡੀ ਦੇ ਉਸ ਸਕਰੀਨ 'ਚ ਸ਼ੋਅ ਹੋ ਰਿਹਾ ਸੀਗਾ, ਪਰ ਸਵਾ ਸੱਤ ਵਜੇ ਦਾ ਟਾਈਮ ਹਰਜਿੰਦ ਕੌਰ ਹੋਣਾ ਨੇ ਸਾਨੂੰ ਦੱਸਿਆ ਸੀ। ਹਰਜਿੰਦ ਕੌਰ ਹੋਣਾ ਦੇ ਘਰ ਬੈਠੇ ਉਹਨਾਂ ਦੇ ਕੋਲ ਆ ਸੀ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ। ਪੂਰਾ ਵਾਕਾ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਹੈ ਕੀ ਇਹ ਮਸਲਾ ਔਰ ਕਿਸ ਤਰੀਕੇ ਨਾਲ ਦਲੇਰੀ ਨਾਲ ਇਹ ਕੁੜੀ ਬਾਹਰ ਨਿਕਲ ਕੇ ਫਿਰ ਉਹਨਾਂ ਨੂੰ ਭਜਾਉਂਦੀ ਹੈ ਤਲਵਾਰ ਕੱਢ ਕੇ। ਗੱਲਬਾਤ ਕਰਦੇ। ਹਰਜਿੰਦ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ bold Punjab tv ਤੇ। ਤੁਹਾਡੇ ਇਸ ਬੋਲਡ ਸਟੈਪ ਦੀ ਚਰਚਾ ਵੀ ਹੋ ਰਹੀ ਹੈ, ਨੈਗੇਟਿਵ ਵੀ ਹੋ ਰਹੀ ਹੈ, ਪੋਜ਼ਿਟਿਵ ਵੀ ਹੋ ਰਹੀ ਹੈ ਔਰ ਬਹੁਤ ਸਾਰੇ ਲੋਕ ਕਹਿੰਦੇ ਕਿ ਇਹ ਡਰਾਮਾ ਸੀਗਾ।
ਧੰਨਵਾਦ।
ਹੈ ਕੀ ਸੀ? ਮੈਂ ਪੂਰੀ ਘਟਨਾ ਜਾਣਨੀ ਚਾਹੁੰਦਾ ਕਿ ਪੂਰਾ ਹੈ ਕੀ ਸੀਗਾ, ਐਕਸਪਲੇਨ ਕਰੋ ਖੁੱਲ੍ਹ ਕੇ ਕਿ ਮਸਲਾ ਕੀ ਸੀ, ਤੁਸੀਂ ਖੁਦ ਡਰਾਈਵ ਕਰ ਰਹੇ ਸੀਗੇ ਗੱਡੀ ਔਰ ਕਿਵੇਂ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਹਾਂਜੀ ਬ੍ਰਦਰ, ਅਸੀਂ ਜਾ ਰਹੇ ਸੀ ਨਾਨਕੇ ਰਿਸ਼ਤੇਦਾਰੀ ਦੇ ਵਿੱਚ, ਗੱਡੀ ਮੈਂ ਹੀ ਡਰਾਈਵ ਕਰ ਰਹੀ ਸੀ, ਮੇਰੇ ਨਾਲ ਮੇਰੇ ਸੱਸ ਮੰਮੀ ਸੀ ਅਤੇ ਨਾਲ ਮੇਰੀ ਚਾਚੀ ਜੀ ਸੀਗੇ।
ਹਾਂਜੀ ਜੀ। ਹੂੰ ਹੂੰ
ਅਤੇ ਜਦੋਂ ਅਸੀਂ ਗੱਡੀ ਪਾਈ ਹੈ ਜੀ ਉਸ ਰੋਡ ਦੇ ਉੱਤੇ, ਇਹ ਡੇਹਲੋਂ ਦੀ ਨਹਿਰ ਵੱਜਦੀ ਆ ਜੀ, ਅਤੇ ਥੋੜ੍ਹੀ ਦੂਰ ਜਾ ਕੇ ਮੈਨੂੰ ਐਂ ਲੱਗਿਆ ਜਿਵੇਂ ਕੋਈ, ਮੇਰੀ ਚਾਚੀ ਨੇ ਐਕਚੁਅਲੀ ਨੋਟ ਕੀਤਾ, ਮੈਂ ਇੰਨਾ ਨੋਟ ਨਹੀਂ ਕੀਤਾ।
ਹੂੰ ਹੂੰ
ਉਹਨਾਂ ਨੇ ਕਿਹਾ, ਕਹਿੰਦੀ ਆ ਬੰਦੇ ਜਾ ਹੀ ਨਹੀਂ ਰਹੇ, ਸਾਈਡ ਹੀ ਨਹੀਂ ਲੈਂਦੇ ਹੈਗੇ, ਵੀ ਕਦੋਂ ਦੇ ਪਿੱਛੇ ਆਈ ਜਾਂਦੇ ਨੇ।
ਹੂੰ
ਮੈਂ ਚੱਲ ਸਾਈਡ ਦੇਣ, ਦੋ ਤਿੰਨ ਵਾਰੀ ਮੈਂ ਸਾਈਡ ਦੇਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਲੰਘੇ ਨਹੀਂ। ਫਿਰ ਮੈਂ ਬਹੁਤ ਸਲੋਅ ਕਰ ਲਈ ਗੱਡੀ, ਮੈਂ ਚੱਲ ਹੁਣ ਨਿਕਲ ਜਾਣਗੇ। ਜਿਵੇਂ ਮੈਂ ਸਲੋਅ ਕੀਤੀ ਆ ਗੱਡੀ, ਉਹਨਾਂ ਨੇ ਅੰਡੇ ਮਾਰੇ।
ਹੂੰ
ਪਹਿਲਾਂ ਤਾਂ ਮੈਨੂੰ ਸਮਝ ਨਹੀਂ ਵੀ ਆਹ ਕੀ ਹੋ ਗਿਆ ਨਾ, ਵੀ ਮੈਨੂੰ ਲੱਗਿਆ ਕੋਈ ਦਰੱਖਤ ਤੋਂ ਨਾ ਕੁਛ ਗਿਰ ਗਿਆ ਹੋਵੇ ਜਾਂ ਫਿਰ ਕੁਛ ਵੀ ਹੋ ਸਕਦਾ।
ਹੂੰ
ਮੈਂ ਤਾਂ ਅੰਡਾ ਵੱਜਿਆ, ਕਿਉਂਕਿ ਉੱਥੇ ਦਰੱਖਤ ਸੀ ਨਾ, ਮੈਨੂੰ ਲੱਗਿਆ ਕੋਈ ਦਰੱਖਤ ਤੋਂ ਉੱਤੋਂ ਕੁਛ ਗਿਰਿਆ ਹੋਣਾ।
ਜਦੋਂ ਅੰਡਾ ਵੱਜਿਆ। ਹੂੰ
ਪਰ ਜਦੋਂ ਉਹਨਾਂ ਨੇ ਮੋਟਰਸਾਈਕਲ ਪਿੱਛੋਂ ਘੁਮਾ ਕੇ ਇੱਦਾਂ ਕੀਤਾ ਨਾ, ਉਦੋਂ ਮੈਂ ਕਿਹਾ ਆਹ ਕੀ ਹੋ ਗਿਆ।
ਹੂੰ
ਫਿਰ ਮੇਰੀ ਚਾਚੀ ਨੇ ਕਾਫੀ ਰੌਲਾ ਪਾਇਆ, ਮੰਮੀ ਨੂੰ ਪੈਨਿਕ ਅਟੈਕ ਹੀ ਆ ਗਿਆ ਉਹਦੇ ਵਿੱਚ। ਮੈਨੂੰ ਸਿਚੁਏਸ਼ਨ ਦਾ ਕੁਛ ਪਤਾ ਨਹੀਂ ਲੱਗਿਆ।
ਹੂੰ
ਗੱਡੀ ਦੇ ਵਿੱਚ ਪਈ ਹੁੰਦੇ ਸਾਡੇ ਹਮੇਸ਼ਾ ਸ਼ਸਤਰ ਪਏ ਹੁੰਦੇ ਜੀ, ਤਲਵਾਰ ਪਈ ਹੁੰਦੀ ਆ, ਸ਼ਮਸ਼ੀਰ ਪਈ ਹੁੰਦੀ ਆ ਹਮੇਸ਼ਾ।
ਹੂੰ
ਅਤੇ ਮੈਨੂੰ ਬਸ ਉਹੀ ਚੇਤਾ ਸੀ, ਮੈਂ ਉਹੀ ਚੱਕੀ ਆ ਅਤੇ ਮੇਰੇ ਘਰਦਿਆਂ ਨੇ ਰੌਲਾ ਪਾਇਆ ਵੀ ਨਾ ਜਾ ਕੁੜੇ, ਤੈਨੂੰ ਮਾਰ ਦੇਣਗੇ ਜੋ ਵੀ ਆ।
ਹੂੰ
ਮੈਂ ਹੁਣ ਨਹੀਂ ਮੈਨੂੰ ਕੁਛ ਸੁੱਝਿਆ ਹੀ ਹੈ ਨਹੀਂ, ਬਸ ਮੈਂ ਤਲਵਾਰ ਲੈ ਕੇ ਉਹਦੇ ਪਿੱਛੇ ਭੱਜ ਲਈ।
ਹੂੰ ਕਿੰਨੇ ਚਿਰ ਤੋਂ ਚੇਜ਼ ਕਰ ਰਹੇ ਸੀਗੇ ਤੁਹਾਨੂੰ? ਕਿਉਂਕਿ ਜਦੋਂ ਤੁਹਾਡੇ ਪਿੱਛੇ ਆ ਰਹੇ ਸੀ ਕਿ ਉਹ ਵੀਡੀਓ ਪਹਿਲਾਂ ਬਣਾਉਣੀ ਤੁਸੀਂ ਸ਼ੁਰੂ ਕਰਤੀ, ਕਿਉਂਕਿ ਲੋਕ ਇਸ ਚੀਜ਼ ਨੂੰ ਲੈ ਕੇ ਕਹਿ ਰਹੇ ਕਿ ਇਹ ਵੀਡੀਓ ਕਿਵੇਂ ਬਣੀ ਜਾਂਦੀ ਸੀ ਕਿ ਜਦੋਂ ਅੰਡਾ ਉਹਨਾਂ ਦੇ ਵੱਲੋਂ ਸੁੱਟਿਆ ਗਿਆ।
ਜਦੋਂ ਸ਼ੱਕ ਹੋ ਗਿਆ ਸੀ ਨਾ ਜੀ, ਉਦੋਂ ਮੇਰੀ ਚਾਚੀ ਨੇ ਔਨ ਕਰ ਲਈ ਸੀ ਵੀਡੀਓ। ਕਹਿੰਦੇ ਸੁੰਨਸਾਨ ਥਾਂ ਹੈਗੀ ਆ, ਜਿਹਨੂੰ ਕੁਛ ਵੀ ਹੋ ਸਕਦਾ। ਉਹੀ ਉਹਨਾਂ ਨੇ ਉਹ ਬੋਲ ਵੀ ਰਹੇ, ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦੀ ਸੁੰਨਸਾਨ ਥਾਂ ਹੈਗੀ ਆ। ਉਹ ਉਹ ਸ਼ੱਕ ਕਰਦੇ ਹੀ ਜਾਂਦੇ ਸੀਗੇ, ਕਿਉਂਕਿ ਪਿੰਡਾਂ ਦੀਆਂ ਜਨਾਨੀਆਂ ਪਤਾ ਹੀ ਆ।
ਹੂੰ
ਲੈ ਤਾਂ ਗਈ ਮੈਂ ਉਹਨਾਂ ਨੂੰ, ਐਕਚੁਅਲੀ ਮੈਂ ਹੀ ਲੈ ਕੇ ਜਾ ਰਹੀ ਸੀ। ਇਹ ਤਾਂ ਮੈਨੂੰ ਮਨਾ ਕਰਦੀਆਂ ਸੀ, ਮੈਂ ਕੁਛ ਨਹੀਂ ਹੁੰਦਾ, ਕੋਈ ਚੱਕਰ ਨਹੀਂ, ਤੁਸੀਂ ਮੇਰੇ ਨਾਲ ਚੱਲੀਆਂ ਨੇ, ਕੋਈ ਚੱਕਰ ਨਹੀਂ। ਮੈਂ ਕਿਹਾ ਤਲਵਾਰ ਆਪਣੇ ਕੋਲ ਹੈਗੀ ਆ, ਵੀ ਕੋਈ ਘਬਰਾਉਣ ਦੀ ਲੋੜ ਹੈ ਨਹੀਂ ਆ।
ਹੂੰ
ਪਰ ਪਿੰਡਾਂ ਦੀਆਂ ਬੁੜੀਆਂ ਵਿਚਾਰੀਆਂ ਭੋਲੀਆਂ ਹੁੰਦੀਆਂ ਹਨਾ, ਉਹ ਨਹੀਂ ਮੰਨਦੀਆਂ ਸੀ।
ਹੂੰ ਹੂੰ
ਮੈਂ ਹੀ ਧੱਕਾ ਕੀਤਾ ਸੀ ਉਹਨਾਂ ਨੂੰ ਲੈ ਕੇ ਜਾਣ ਦਾ।
ਹੂੰ
ਪਰ ਚਲੋ ਕੋਈ ਨਹੀਂ, ਪਰਮਾਤਮਾ ਨੇ ਰੱਖ ਲਿਆ ਜੀ।
ਕਿਹੜਾ ਰੂਟ ਕਿਹੜਾ ਸੀਗਾ ਐਗਜ਼ੈਕਟ, ਕਿੱਥੇ ਉਹ ਘਟਨਾ ਹੋਈ ਹੈ ਭਲਾ? ਡੇਹਲੋਂ ਦੇ ਡੇਹਲੋਂ ਦਾ ਜ਼ਿਕਰ ਆ ਰਿਹਾ।
ਡੇਹਲੋਂ ਦੀ, ਹਾਂਜੀ, ਡੇਹਲੋਂ ਦਾ ਹੀ ਨਹਿਰ ਵੱਜਦੀ ਆ ਜੀ, ਉੱਥੇ ਹੋਈ ਆ ਜੀ ਘਟਨਾ।
ਹਾਂ ਹਾਂ ਔਰ ਇਹ ਵੀਡੀਓ ਜਦੋਂ ਤੁਹਾਡਾ ਸਰਕੂਲੇਟ ਹੋ ਗਿਆ, ਉਸ ਤੋਂ ਬਾਅਦ ਤੁਸੀਂ ਵੀ ਦੇਖਿਆ ਹੋਊਗਾ ਸਕਰੀਨ ਤੇ ਤੁਸੀਂ ਦੇਖ ਰਹੇ ਹੋਵੋਗੇ, ਬਹੁਤ ਸਾਰੇ ਲੋਕ ਇਹ ਲਿਖ ਰਹੇ ਨੇ ਕਿ ਵੀਡੀਓ ਪ੍ਰੀ ਪਲਾਨਡ ਹੈ।
ਹਾਂਜੀ।
ਉਹਨਾਂ ਨੂੰ ਜਵਾਬ ਕੀ ਹੈ ਤੁਹਾਡਾ?
ਹੂੰ ਪ੍ਰੀ ਪਲਾਨ ਨੂੰ ਵੀਰੇ ਮੈਂ ਕਿਹੜੇ ਇੱਥੇ ਕੋਈ ਫੇਮ ਲੈਣ ਆਈ ਹਾਂ, ਜਾਂ ਮੈਂ ਕੋਈ ਐਕਟਰਸ ਹਾਂ, ਜਾਂ ਮੈਂ ਕੋਈ ਬਲੌਗਰ ਹਾਂ, ਮੈਂ ਕੁਛ ਵੀ ਨਹੀਂ ਹੈਗੀ। ਮੈਂ ਤਾਂ ਥੋੜ੍ਹੇ ਟਾਈਮ ਲਈ ਇੱਥੇ ਆਈ ਹਾਂ ਅਤੇ ਮੈਂ ਮੁੜ ਕੇ ਆਸਟ੍ਰੇਲੀਆ ਚੱਲ ਜਾਣਾ।
ਹੂੰ
ਕਿਹਨੇ ਪੁੱਛਣਾ ਕਿਸੇ ਚੀਜ਼ ਨੂੰ, ਹੈ ਨਾ? ਜਾਂ ਤਾਂ ਇਹ ਹੋਵੇ ਵੀ ਮੈਂ ਕੁਛ ਬਹੁਤ ਵੱਡਾ ਇੱਥੇ ਧਮਾਕਾ ਕਰਨਾ ਹੋਵੇ ਜਾਂ ਆਸਟ੍ਰੇਲੀਆ 'ਚ ਕਰਨਾ ਹੋਵੇ।
ਹੂੰ ਹੂੰ
ਮੈਂ ਆਪਣਾ ਪ੍ਰਵਾਹ ਕਰ ਰਹੀ ਹਾਂ ਜੀਵਨ ਦਾ, ਬਸ ਠੀਕ ਆ। ਮੈਂ ਕਿਹੜੇ ਐਕਟਰ ਬਣਨਾ, ਇਹ ਐਕਟਿੰਗ ਲਈ ਉਹ ਕੰਮ ਹੁੰਦਾ ਜਾਂ ਬਲੌਗਿੰਗ ਲਈ ਕੰਮ ਹੁੰਦੇ ਨੇ, ਹੈ ਨਾ ਵੀਰੇ?
ਹੂੰ ਹੂੰ
ਸੋ ਉਹ ਚੀਜ਼ਾਂ ਦਾ ਤਾਂ ਆਪਣਾ ਹੈ ਹੀ ਨਹੀਂ ਹੈ। ਇਹ ਸੱਚੀ ਘਟਨਾ ਹੋਈ ਹੈ, ਇਹ ਰੈਂਡਮ ਘਟਨਾ ਵਾਪਰੀ ਹੈ, ਇਹਦੇ ਪਿੱਛੇ ਕੋਈ ਪ੍ਰੀ ਪਲਾਨ ਨਹੀਂ ਸੀਗਾ।
ਹੂੰ
ਨਾਲੇ ਕੋਈ ਕਿਸੇ ਪ੍ਰੀ ਪਲਾਨ ਕਰਕੇ ਬੰਦਾ ਕਿਉਂ ਇੱਦਾਂ ਕੁਛ ਕਰ, ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦਾ ਕੋਈ ਬੇਵਕੂਫੀ ਕਰੂਗਾ। ਜੇ ਪ੍ਰੀ ਪਲਾਨ ਵੀ ਹੋਊਗਾ, ਕਿਉਂ ਕਰੂਗਾ ਕੋਈ, ਹੈ ਨਾ?
ਹੂੰ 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 ਐਕਚੁਅਲੀ ਇਹੋ ਜਿਹੀਆਂ ਘਟਨਾਵਾਂ ਤੋਂ ਲੋਕਾਂ ਦਾ ਇਸ ਕਰਕੇ ਮਨ ਉੱਠ ਗਿਆ ਕਿਉਂਕਿ ਪੰਜਾਬ ਦੇ ਵਿੱਚ ਵੀ ਕੁਛ ਇੱਕ ਜਿਹੜੇ ਲੋਕ ਆ ਵਿਊਜ਼ ਵਾਸਤੇ ਇਹ ਕੰਮ ਕਰਦੇ ਆ, ਔਰ ਹਾਲਾਂਕਿ ਚਲੋ ਤੁਸੀਂ ਤੁਹਾਡਾ ਤਾਂ ਮੋਟਿਵ ਨਹੀਂ ਸੀਗਾ ਇਸ ਤਰ੍ਹਾਂ ਦਾ, ਔਰ ਲੋਕ ਉਸ ਚੀਜ਼ 'ਚ ਕਨਫਿਊਜ਼ ਹੋ ਜਾਂਦੇ ਵੀ ਇਹ ਸਕ੍ਰਿਪਟਡ ਵੀਡੀਓ ਆ, ਕਿਉਂਕਿ ਜਦੋਂ ਇਹ ਵੀਡੀਓ ਅਸੀਂ ਵੀ ਪੋਸਟ ਕੀਤੀ ਤੇ ਲੋਕਾਂ ਦੇ ਮੈਸੇਜ ਕਮੈਂਟ ਆਉਣ ਲੱਗ ਗਏ ਸਕ੍ਰਿਪਟਡ ਸਕ੍ਰਿਪਟਡ ਸਕ੍ਰਿਪਟਡ, ਕਿ ਇਹ ਵੀਡੀਓ ਆਂਡੇ ਵਾਲੀ ਘਟਨਾ ਨਹੀਂ ਹੋਈ ਭਾਈ, ਫੇਕ ਹੈ ਇਹ ਵੀਡੀਓ ਔਰ ਕਿਸੇ ਨੇ ਸਕ੍ਰਿਪਟਡ ਆ, ਵੀ ਤੁਸੀਂ ਵੀ ਵੈਰੀਫਾਈ ਕਰ ਲਿਆ ਕਰੋ।
ਕਾਹਦੇ ਲਈ ਕਰੂਗਾ? ਹੂੰ ਉਹੀ ਆ ਵੀਰੇ, ਉਹ ਕਹਿੰਦੇ ਨਹੀਂ ਹੁੰਦੇ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹਾਂਜੀ।
ਸਾਨੂੰ ਵੀ ਇੱਥੋਂ ਤੱਕ ਲੋਕਾਂ ਨੇ ਕਮੈਂਟ ਕੀਤਾ ਕਿ ਵੈਰੀਫਾਈ ਕਰਕੇ ਪਾਇਆ ਕਰੋ ਚੀਜ਼ ਤੁਸੀਂ।
ਹੂੰ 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 ਹਾਂਜੀ, ਉਹੀ ਹੈ ਨਾ ਜੀ, ਹੁਣ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਲੋਕਾਂ ਨੇ ਤਾਂ ਉਸ ਹਿਸਾਬ ਨਾਲ ਕਹਿ, ਜੇ ਕਿਸੇ ਨੇ ਕਹਿਤਾ ਮਾੜੀ ਆ ਤਾਂ ਲੋਕਾਂ ਨੇ ਮਾੜੀ ਓ ਲਿਖ ਦੇਣਾ, ਕਿਸੇ ਨੇ ਕਹਿਤਾ ਚੰਗੀ ਆ ਤਾਂ ਲੋਕਾਂ ਨੇ ਥੱਲੇ ਚੰਗੀ ਓ ਲਿਖ ਦੇਣਾ।
ਹੂੰ
ਕਿਉਂਕਿ ਮੈਂ ਦੇਖਿਆ ਜਿੱਥੇ ਲੋਕ ਆਪਣੇ ਆਪ ਦਾ ਨਾ ਸੈਂਸ ਘੱਟ ਯੂਜ਼ ਕਰਦੇ ਨੇ, ਜੱਜਮੈਂਟਲ ਜ਼ਿਆਦਾ ਹੁੰਦੇ ਨੇ ਅਤੇ ਕਿਸੇ ਨੂੰ ਦੇਖ ਕੇ ਉਹਨੂੰ ਫੋਲੋ ਲੱਗ ਜਾਂਦੇ ਨੇ ਕਰਨ, ਆਪਣੀ ਸੈਂਸ ਘੱਟ ਵਰਤਦੇ ਨੇ। ਪਰ ਚਲੋ ਜੇ ਉਹਨਾਂ ਨੂੰ ਫੇਕ ਲੱਗਦੀ ਆ ਜਾਂ ਕੁਛ ਲੱਗਦੀ ਆ, ਉਹਨਾਂ ਦੀ ਕਾਲ ਆ, ਹੈ ਨਾ, ਜਿਸ ਤਨ ਲੱਗੇ ਸੋ ਤਨ ਜਾਣੇ।
ਹੂੰ
ਸਾਡੇ ਨਾਲ ਇਹ ਸਿਚੁਏਸ਼ਨ ਹੋਈ ਆ, ਮੈਂ ਨਹੀਂ ਚਾਹੁੰਦੀ ਕਿਸੇ ਹੋਰ ਨਾਲ ਹੋਵੇ, ਇਸ ਕਰਕੇ ਵੀਡੀਓ ਨੂੰ ਵਾਇਰਲ ਕੀਤਾ ਗਿਆ।
ਐਗਜ਼ੈਕਟ ਟਾਈਮ ਤੁਹਾਡੇ ਗੱਡੀ ਦੀ ਸਕਰੀਨ ਤੇ ਸੱਤ ਛੱਬੀ ਆ ਰਿਹਾ ਉਸ ਵੇਲੇ।
ਹਾਂਜੀ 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 ਹੂੰ ਹਾਂਜੀ ਹਾਂਜੀ ਉਹ ਟਾਈਮ ਗੱਡੀ ਦਾ ਮੈਨੂੰ ਲੱਗਦੀ ਸੈੱਟ ਨਹੀਂ ਹੈ, ਕਿਉਂਕਿ ਮੈਂ ਕਦੇ ਸੈੱਟ ਨਹੀਂ ਕੀਤਾ ਉਹਨੂੰ, ਜੋ ਜਿਵੇਂ ਚੱਲਦਾ ਚੱਲ।
ਇਹ ਸ਼ਾਮ ਦਾ ਹੀ ਵੇਲਾ ਸੀਗਾ, ਅੱਜ ਤਾਂ ਚਲੋ ਹੁਣ ਦਿਨ ਹੋਰ ਵੱਡੇ ਹੋ ਗਏ ਆ। ਕਿੰਨੇ ਸਵਾ ਕਿੰਨੇ ਐਗਜ਼ੈਕਟ ਟਾਈਮ ਕੀ?
ਸਵਾ ਕੁ ਸੱਤ ਦਾ ਹੋਏਗਾ ਵੀਰੇ।
ਮਤਲਬ ਚਲੋ ਸੇਮ ਹੀ ਸੀਗਾ, ਦਸ ਮਿੰਟ ਦਾ ਅੱਗੇ ਪਿੱਛੇ ਸੀ।
ਹਾਂ, ਜੇ ਥੋੜ੍ਹਾ ਥੋੜ੍ਹਾ ਬਹੁਤ ਇੱਧਰ ਉੱਧਰ ਹੋਵੇ।
ਪਰ ਜੇ ਸਾਢੇ ਸੱਤ ਵਜੇ ਵੀ ਮੈਂ ਮੰਨਾਂ, ਸਾਢੇ ਸੱਤ ਵਜੇ ਜੇ ਆਹ ਹਾਲਾਤ ਹੋ ਗਿਆ ਤਾਂ ਫਿਰ ਤਾਂ ਰੱਬ ਰਾਖਾ ਹੀ ਹੈ।
ਹੂੰ ਹੂੰ ਹਾਂਜੀ ਵੀਰੇ, ਤਾਂ ਹਾਂਜੀ ਹਾਂਜੀ ਜੋ ਜਿਹਨੇ ਕ- ਮੈਨੂੰ ਲੱਗਦਾ ਨਾ ਇੱਥੇ ਨਸ਼ਿਆਂ ਦੀ ਜ਼ਿਆਦਾ ਤਾਦਾਦ ਹੋਈ ਆ ਆਪਣੇ ਇੱਥੇ ਜ਼ਿਆਦਾ।
ਮਤਲਬ ਉਹਨਾਂ ਨੂੰ ਡਰ ਭੈ ਹੀ ਨਹੀਂ ਹੈਗਾ ਕਿਸੇ ਵੀ ਚੀਜ਼ ਦਾ ਫਿਰ। ਹਾਂ।
ਲੋਕ ਨਾ ਹੁਣ ਮੈਂ ਤਾਂ ਸੁਣਿਆ ਵੀ ਪੰਜ ਸੌ ਰੁਪਏ ਪਿੱਛੇ ਵੀ ਕਤਲ ਕਰ ਦਿੰਦੇ ਨੇ ਇੱਥੇ, ਇੰਨਾ ਮਾੜਾ ਹਾਲ ਹੋਇਆ ਲੋਕਾਂ ਦਾ ਨਸ਼ੇ ਪਿੱਛੇ।
ਹੂੰ ਹੂੰ ਹੂੰ
ਠੀਕ ਆ, ਸਰਕਾਰਾਂ ਕੰਮ ਕਰ ਰਹੀਆਂ, ਮੇਰੇ ਖਿਆਲ ਦੇ ਵਿੱਚ ਆਮ ਆਦਮੀ ਜਿਹੜੀ ਸਰਕਾਰ ਹੈਗੀ ਆ, ਸੌਰੀ ਮੈਂ ਜ਼ਿਕਰ ਕਰਨ ਲੱਗੀ ਹਾਂ, ਬਟ ਉਹਨਾਂ ਨੇ ਨਸ਼ਿਆਂ ਲਈ ਕਾਫੀ ਕੀਤਾ, ਵਧੀਆ ਕੀਤਾ, ਕੰਮ ਕਰ ਰਹੇ ਆ, ਹੈ ਨਾ। ਮੈਂ ਦੇਖਿਆ ਨਸ਼ਾ ਤਸਕਰਾਂ ਨੂੰ ਉਹਨਾਂ ਨੇ ਕਾਫੀ ਠੱਲ੍ਹ ਪਾਈ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਇਹ ਲੋਕ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਕੁਛ ਨਾ ਕੁਛ ਕਰ ਦਿੰਦੇ ਨੇ।
ਹੂੰ ਹੂੰ ਹੂੰ
ਜੇ ਆਪਾਂ ਕਹੀਏ ਇੱਕ ਨਿਰੋਪਰੀ ਸਰਕਾਰ ਜਾਂ ਪ੍ਰਸ਼ਾਸਨ ਕਰੂਗਾ, ਜਿੱਥੇ ਬੰਦਾ ਮਰ ਰਿਹਾ ਹੋਵੇ ਹੁਣ ਪੁਲਿਸ ਨੂੰ ਕਾਲ ਕਰੇ, ਇੰਨੇ ਤਾਂ ਬੰਦਾ ਮਾਰ ਕੇ ਭੱਜ ਜਾਵੇ, ਪੁਲਿਸ ਦੀ ਕੌਣ ਵੇਟ ਕਰੂਗਾ, ਠੀਕ ਹੈ ਨਾ, ਵੀ ਮੈਂ ਖੜ੍ਹ ਜਾਵਾਂ ਇੱਥੇ ਚੀਕ ਚਿਹਾੜਾ ਪਾਈ ਜਾਓ, ਇੰਨੇ ਨੂੰ ਕਤਲ ਹੋ ਕੇ ਜਾਂ ਲੁੱਟ ਦੀ ਵਾਰਦਾਤ ਹੋ ਕੇ ਲੰਘ ਜੂਗੀ, ਉਨੀ ਦੇਰ ਅਸੀਂ ਬੈਠੇ ਰਹਿੰਦੀਆਂ।
ਹੂੰ ਹੂੰ
ਠੀਕ ਹੈ ਜੀ। ਹੁਣ ਜੇ ਰੱਬ ਨੇ ਬਾਹਾਂ ਦਿੱਤੀਆਂ ਨੇ, ਹੱਥ ਪੈਰ ਦਿੱਤੇ ਨੇ, ਮੈਂ ਕਦੇ ਨਾ ਜੈਂਡਰ ਨੂੰ ਉਹ ਨਹੀਂ ਕਰਦੀ ਵੀ ਤੁਸੀਂ ਮੁੰਡਾ ਜਾਂ ਕੁੜੀਆਂ, ਠੀਕ ਹੈ, ਤੁਸੀਂ ਇੱਕ ਇਨਸਾਨ ਹੋ, ਰੂਹ ਉੱਦਾਂ ਦੀ ਹੋਈ ਆ ਤੁਹਾਡੀ, ਠੀਕ ਹੈ, ਰੱਬ ਨੇ ਤੁਹਾਡੇ ਜਾਨ ਵੀ ਉੱਦਾਂ ਦੀ, ਸਭ ਲੱਤਾਂ ਪੈਰਾਂ ਹੱਥ ਪੈਰ ਸਭ ਕੁਛ ਉਵੇਂ ਹੀ ਦੇ ਕੇ ਭੇਜਿਆ।
ਹੂੰ ਹੂੰ
ਬਸ ਇੱਕ ਜਜ਼ਬੇ ਦੀ ਗੱਲ ਆ, ਹੌਸਲੇ ਦੀ ਗੱਲ ਆ ਅਤੇ ਦਲੇਰੀ ਦੀ ਗੱਲ ਆ, ਬਸ ਇਹ ਹੈ ਮਨ ਨੂੰ ਸਟਰੋਂਗ ਕਰਨ ਦੀ ਗੱਲ ਆ।
ਹੂੰ ਹੂੰ ਇਹ ਸਪਿਰਿਟ ਤੁਹਾਡੇ 'ਚ ਫਿਰ ਕਿ- ਕਿੱਥੋਂ ਆਈ ਹੈ ਕਿ ਜਦੋਂ ਤੁਸੀਂ ਉਹਨਾਂ ਨੇ ਤੁਹਾਡੀ ਗੱਡੀ 'ਤੇ ਆਂਡਾ ਮਾਰਿਆ, ਤੁਸੀਂ ਗੱਡੀ ਰੋਕਦੇ ਹੋ, ਤੁਹਾਡਾ ਪਰਿਵਾਰ ਤਾਂ ਪਿੱਛੇ ਚੀਕ ਚਿਹਾੜਾ ਪਾਈ ਜਾਂਦਾ ਹੈ ਕਿ ਹਰਜਿੰਦਰ ਬਾਹਰ ਨਾ ਨਿਕਲ, ਪਰ ਤੁਸੀਂ ਬਾਹਰ ਨਿਕਲਦੇ ਹੋ ਔਰ ਮਿਆਨ ਦੇ ਵਿੱਚੋਂ ਸ਼ਮਸ਼ੀਰ ਕੱਢ ਕੇ ਤੁਸੀਂ ਉਹਨਾਂ ਨੂੰ ਲਲਕਾਰਦੇ ਆ ਫਿਰ?
ਹੂੰ ਵੀਰੇ ਦਲੇਰੀ ਮੇਰੇ 'ਚ ਸ਼ੁਰੂ ਤੋਂ ਹੀ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਸਾਡਾ ਪਿੰਡ ਸਾਰਾ ਮੇਰਾ, ਜਿੱਥੇ ਮੈਂ ਜੰਮੀ ਪਲੀ ਆ ਨਾ, ਮੇਰਾ ਉੱਥੇ ਵੀ ਤੁਸੀਂ ਜਾ ਕੇ ਪੁੱਛ ਸਕਦੇ ਹੋ, ਮੈਂ ਸ਼ੁਰੂ ਤੋਂ ਹੀ ਦਲੇਰ ਆ।
ਹੂੰ
ਮੈਂ ਮੈਂ ਡਰਦੀ ਡੁਰਦੀ ਨਹੀਂ ਸੀ ਹੁੰਦੀ ਕਿਸੇ ਵੀ ਚੀਜ਼ ਲਈ, ਮਤਲਬ ਕਿ ਕੋਈ ਕੋਈ ਸਿਚੁਏਸ਼ਨ ਪੈਂਦੀ ਹੁੰਦੀ ਸੀ ਨਾ, ਮੈਂ ਹੀ ਮੂਹਰੇ ਹੋ ਜਾਂਦੀ ਹੁੰਦੀ ਸੀਗੀ।
ਹੂੰ ਹੂੰ
ਕਦੇ ਟੀਚਰ ਨੂੰ ਕੁਛ ਕਹਿਣਾ, ਸਾਰੀਆਂ ਕੁੜੀਆਂ ਪਿੱਛੇ ਬੈਠੀਆਂ ਹੁੰਦੀਆਂ, ਮੈਂ ਮੂਹਰੇ ਹੋ ਕੇ ਸਵਾਲ ਕਰ ਦਿੰਦੀ ਹੁੰਦੀ ਸੀ, ਜਿਹਦੇ ਕਰਕੇ ਮੈਨੂੰ ਝਿੜਕਾਂ ਵੀ ਪੈਂਦੀਆਂ ਵੀ ਆਹ ਜ਼ਿਆਦਾ ਬੋਲਦੀ ਆ ਕੁੜੀ, ਇਹਨੂੰ ਇਹ ਜ਼ਿਆਦਾ ਫਿਕਰ ਪਈ ਹੋਈ ਰਹਿੰਦੀ ਆ ਚੀਜ਼ਾਂ ਦੀ।
ਹੂੰ
ਪਰ ਮੈਂ ਮੂਹਰੇ ਹੁੰਦੀ ਸੀਗੀ, ਜਿਹਦੇ ਕਰਕੇ ਮੇਰੇ ਨਾਲ ਟੀਚਰ ਵੀ ਕਈ ਲੱਗਦੀਆਂ ਹੁੰਦੀਆਂ, ਕੁੜੀਆਂ ਵੀ ਲੱਗਦੀਆਂ ਹੁੰਦੀਆਂ ਵੀ ਇਹਨੇ ਕੁਛ ਬੋਲ ਦੇਣਾ, ਇਹਨੇ ਐਂ ਕਰ ਦੇਣਾ।
ਹੂੰ ਹੂੰ
ਕਿਉਂਕਿ ਮਤਲਬ ਮੇਰੇ ਖਿਆਲ ਦੇ ਵਿੱਚ ਨਾ ਤੁਸੀਂ ਜਦ ਤੱਕ ਆਪਣੇ ਆਪ ਨੂੰ ਅੱਗੇ ਨਹੀਂ ਨਾ ਲੈ ਕੇ ਆਉਂਦੇ ਹੈਗੇ, ਉਦੋਂ ਤੱਕ ਜੇ ਘੁੱਟਣਾ ਮੀਟਣਾ ਵਿੱਚੇ ਆਪਣੇ ਆਪ ਨੂੰ ਤੰਗ ਜਾ ਕਰਕੇ ਰੱਖਣਾ, ਮਨੋਬਲ ਗੇਰ ਕੇ ਰੱਖਣਾ, ਮੇਰੇ ਖਿਆਲ ਦੇ ਵਿੱਚ ਤੁਸੀਂ ਖੁੱਲ੍ਹ ਕੇ ਨਹੀਂ ਜੀ ਸਕਦੇ, ਹੈ ਨਾ।
ਹੂੰ
ਫਿਰ ਤੁਸੀਂ ਜੇ ਤੁਸੀਂ ਇੱਕ ਤਾਂ ਤੁਸੀਂ ਕੁੜੀ ਹੁੰਦੇ ਹੋ, ਉੱਪਰੋਂ ਤੁਹਾਡੇ ਉੱਤੇ ਇੰਨੀਆਂ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ, ਹੈ ਨਾ।
ਹੂੰ ਹੂੰ ਹੂੰ
ਜਦੋਂ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ ਫਿਰ ਤੁਸੀਂ ਨਾ ਆਪਣੇ ਆਪ ਨੂੰ ਇੱਕ ਕੰਜਸਟਡ ਜਿਹਾ ਕਰ ਲੈਂਦੇ, ਛੋਟਾ ਜਿਹਾ ਕਰ ਲੈਂਦੇ ਹੋ ਆਪਣੇ ਆਪ ਨੂੰ, ਬਈ ਅੱਗੇ ਜਾ ਕੇ ਕੁਛ ਪਤਾ ਨਹੀਂ ਕੀ ਹੋ ਜਾਣਾ, ਕੀ ਨਹੀਂ ਹੋ ਜਾਣਾ, ਹੈ ਨਾ।
ਹੂੰ ਹੂੰ
ਪਰ ਮੇਰੇ ਖਿਆਲ ਦੇ ਵਿੱਚ ਕੁੜੀਆਂ ਨੂੰ ਹਿੰਮਤ ਕਰਨ ਦੀ ਲੋੜ ਆ ਜੀ।
ਕੀ ਸੁਨੇਹਾ ਕੀ ਹੈ ਇਹਦੇ ਤੋਂ, ਇੱਕ ਮੈਸੇਜ ਕੀ ਦੇਣਾ ਚਾਹੁੰਦੇ ਹੋ ਕੁੜੀਆਂ ਨੂੰ ਵੀ ਖਾਸ ਤੌਰ ਤੇ, ਕਿਉਂਕਿ ਇਹ ਸਿਚੁਏਸ਼ਨ ਤਾਂ ਤੁ- ਤੁਸੀਂ ਨਾ ਹੁੰਦੇ, ਤੁਹਾਡੀ ਥਾਂ ਤੇ ਕੋਈ ਹੋਰ ਕੁੜੀ ਵੀ ਹੋ ਸਕਦੀ ਸੀ, ਕਿਉਂਕਿ ਕੁੜੀਆਂ ਖੁੱਲ੍ਹ ਕੇ ਗੱਡੀਆਂ ਵੀ ਡਰਾਈਵ ਕਰਦੀਆਂ ਨੇ, ਖੁੱਲ੍ਹ ਕੇ ਅੱਜ ਕੱਲ੍ਹ ਜਾਂਦੀਆਂ ਨੇ ਸਵੇਰੇ ਸ਼ਾਮ ਵੀ ਇੱਧਰ ਉੱਧਰ ਕਿਤੇ ਜਾਣਾ ਤਾਂ ਮੰਨ ਲਓ ਕੁੜੀਆਂ ਈਜ਼ੀਲੀ ਡਰਾਈਵ ਕਰਕੇ ਵੀ ਚਲੀਆਂ ਜਾਂਦੀਆਂ ਨੇ, ਪਰ ਤੁਹਾਡੀ ਥਾਂ ਤੇ ਕੋਈ ਹੋਰ ਕੁੜੀ ਵੀ ਹੋ ਸਕਦੀ ਸੀ ਜਿਹਦੇ ਨਾਲ ਇਹ ਘਟਨਾ ਹੋ ਸਕਦੀ ਸੀ।
ਹਾਂਜੀ। ਹੂੰ। ਹਾਂਜੀ ਹਾਂਜੀ। ਬਿਲਕੁਲ ਵੀਰੇ, ਮੈਂ ਤਾਂ ਇਹੀ ਸੋਚਦੀ ਹਾਂ ਵੀ ਚਲੋ ਜੇ ਐਵੇਂ ਪੰਜਾਬ ਦੇ ਵਿੱਚ ਇਹ ਘਟਨਾ ਹੋਈ ਆ, ਮੇਰੇ ਨਾਲ ਪੰਗਾ ਹੋਇਆ, ਤਾਂ ਪਹਿਲੀ ਵਾਰ ਕੁੜੀ ਦੇ ਨਾਲ ਐਵੇਂ ਦੀ ਘਟਨਾ ਹੋਈ ਆ, ਹੈ ਨਾ।
ਹੂੰ
ਵੀ ਕੁੜੀਆਂ ਨੂੰ ਨਾ ਇੱਥੋਂ ਦਲੇਰੀ ਲੈ ਕੇ ਆਉਣ ਦੀ ਲੋੜ ਆ ਆਪਣੇ ਮਨ ਦੇ ਵਿੱਚ, ਆਪਣੇ ਮਨ ਨੂੰ ਸਟਰੋਂਗ ਕਰਨ ਦੀ ਲੋੜ ਆ ਕਿ ਸਿਚੁਏਸ਼ਨ ਕਿਤੇ ਵੀ ਕਿਸੇ ਵੀ ਤਰੀਕੇ ਦੀ ਪੈ ਸਕਦੀ, ਪਰ ਜੇ ਤੁਹਾਡੇ ਮਨ 'ਚ ਹੌਸਲਾ ਨਾ, ਤੇ ਇੱਕ ਵੀਰੇ ਤਲਵਾਰ, ਇੱਕ ਨਾ ਹਥਿਆਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਠੀਕ ਹੈ, ਇਹ ਕੁੜੀਆਂ ਨੂੰ ਨਾ ਸਿੱਖਿਆ ਦੇਣੀ ਬਹੁਤ ਜ਼ਰੂਰੀ ਆ।
ਹੂੰ ਹੂੰ ਹੂੰ
ਚਾਹੇ ਇਹ ਹੁਣੀ ਤੋਂ ਸ਼ੁਰੂ ਕਰ ਦਿਓ ਛੋਟੇ ਬੱਚਿਆਂ ਨੂੰ ਉਹ, ਕਿਉਂਕਿ ਦਲੇਰੀ ਨਾ ਛੋਟੇ ਬੱਚਿਆਂ ਦੇ ਮਨ 'ਚ ਪੈਦਾ ਹੁੰਦੀ ਆ, ਜਾਂ ਨਾ ਕਿ ਉਹਨਾਂ ਨੂੰ ਡਰਾ ਧਮਕਾ ਕੇ ਐਡੇ ਐਡੇ ਬੈਗਾਂ ਦਾ ਬੋਝ ਪਾ ਕੇ।
ਹੂੰ
ਥਿਊਰੀ ਜ਼ਿਆਦਾ ਰਹਿ ਗਈ ਆ, ਪ੍ਰੈਕਟੀਕਲ ਉਰੇ ਘੱਟ ਰਹਿ ਗਿਆ।
ਹੂੰ
ਨਾ ਹੁਣ ਵਰਜਿਸ਼ ਕਰਾਉਂਦੇ ਨੇ ਬੱਚਿਆਂ ਨੂੰ, ਨਾ ਐਕਸਰਸਾਈਜ਼ ਕਰਾਉਂਦੇ ਨੇ, ਨਾ ਆਪਣੀ ਸਾਹਮਣੇ ਜਦੋਂ ਸਾਡੀ ਪ੍ਰੇਅਰ ਹੁੰਦੀ ਹੁੰਦੀ ਸੀ ਸ਼ਬਦ ਬੋਲਿਆ ਜਾਂਦਾ ਸੀ ਦੇਸ਼ੀ ਬਾਬਰ ਮੋਹੇ, ਉਹ ਇੱਕ ਜੋਸ਼ ਭਰਦਾ ਸੀ ਸਾਡੇ ਵਿੱਚ, ਹੈ ਨਾ।
ਹੂੰ ਹੂੰ
ਅੱਜ ਕੱਲ੍ਹ ਕੁਛ ਇੱਦਾਂ ਹੈ ਨਹੀਂ, ਸਿੱਧੇ ਪੀਰੀਅਡ ਲੱਗਦੇ ਨੇ, ਛੋਟੇ ਛੋਟੇ ਬੱਚਿਆਂ ਨੂੰ ਬ- ਵਿੱਚ ਉਹ ਕੀਤਾ ਪਿਆ ਹੈ ਨਾ, ਬੱਚਿਆਂ ਦੇ ਉੱਤੇ ਬੋਝ ਦਿਮਾਗ ਦੇ ਉੱਤੇ ਜ਼ਿਆਦਾ ਪਿਆ।
ਹੂੰ ਹੂੰ ਹੂੰ
ਉਹਨਾਂ ਨੇ ਅੱਗੇ ਕੀ ਸੋਚਣਾ ਆਪਣੇ ਲਈ, ਉਹਨਾਂ ਨੇ ਕੀ ਸੋਚਣਾ, ਕੁਛ ਵੀ ਨਹੀਂ।
ਜਦੋਂ ਤੁਹਾਡੀ ਉਹ ਵੀਡੀਓ ਵਾਇਰਲ ਹੋਈ ਹੈ, ਤੁਸੀਂ ਤਲਵਾਰ ਕੱਢ ਕੇ ਜਾਂਦੇ ਹੋ, ਉਦੋਂ ਉਹ ਜ਼ਿਹਨ ਦੇ ਵਿੱਚ ਕੀ ਸੀਗਾ ਚੱਲ ਰਿਹਾ ਉਸ ਵੇਲੇ?
ਵੀਰੇ ਫਿਰ ਤਾਂ ਇਹੀ ਯਾਦ ਆ ਰਿਹਾ ਸੀ ਕਿ ਮਾਈ ਭਾਗੋ ਦੀ ਔਲਾਦ ਆ, ਹੈ ਨਾ, ਕਿ ਜੇ ਹੁਣ ਨਹੀਂ ਤਾਂ ਫਿਰ ਕਦੇ ਵੀ ਨਹੀਂ, ਵੀ ਜਾਂ ਮਰ ਲਓ ਜਾਂ ਕਰ ਲਓ, ਦੋ ਹੀ ਸਿਚੁਏਸ਼ਨ ਆ।
ਹੂੰ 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 ਜੇ ਸਾਹਮਣੇ ਨੂੰ ਟਾਕਰਾ ਵੀ ਹੋ ਸਕਦਾ ਸੀ, ਤੁਹਾਨੂੰ ਲੱਗਦਾ ਜੇ ਉਹਨਾਂ ਕੋਲੇ ਵੀ ਕੋਈ ਵੈਪਨ ਹੁੰਦਾ, ਕਿਉਂਕਿ ਅੱਜ ਕੱਲ੍ਹ ਹਰੇਕ ਦੇ ਡੱਬ 'ਚ ਤਾਂ ਪਿਸਟਲ ਹੈ।
ਹਾਂਜੀ ਵੀਰੇ, ਜੇ ਪਿਸਟਲ ਹੁੰਦਾ ਵੀਰੇ ਉਹਨਾਂ ਨੇ ਨਾਲ ਹੀ ਚਲਾ ਦੇਣਾ ਸੀਗਾ। ਮੈਨੂੰ ਇੰਨਾ ਕੁ ਤਾਂ ਆਭਾਸ ਹੋ ਗਿਆ ਸੀਗਾ, ਅੰਡੇ ਮਾਰ ਕੇ ਅੰਡੇ ਮਾਰਨ ਜੋਗੇ ਸੀਗੇ ਉਹ।
ਹੂੰ ਹੂੰ
ਜੇ ਕੋਈ ਹਥਿਆਰ ਹੁੰਦਾ ਤਾਂ ਮੇਰੇ ਨਾਲ ਹਥਿਆਰ ਦੇ ਨਾਲ ਮੇਰੇ 'ਤੇ ਉਹ ਕਰਕੇ ਜਾਂਦੇ, ਹੈ ਨਾ, ਹਮਲਾ ਕਰਕੇ ਜਾਂਦੇ।
ਹੂੰ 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 ਹੂੰ
ਉਹਨਾਂ ਕੋਲ ਅੰਡੇ ਹੀ ਹੋਣਗੇ, ਅੰਡੇ ਹੀ ਸੀਗੇ ਉਹ, ਬਈ ਕੁੜੀਆਂ ਜਿਹੀਆਂ ਹੈਗੀਆਂ ਵੀ ਡਰਾ ਲਾਉਂਦੇ ਆ, ਚੱਲ ਅੰਡੇ ਮਾਰ ਕੇ ਵੀ ਲੁੱਟ ਖੋਹ ਕਰਕੇ ਚਲੇ ਜਾਵਾਂਗੇ।
ਹੂੰ
ਪਰ ਜੇ ਆਉਂਦੇ ਜੀ ਫਿਰ ਤਾਂ ਫਿਰ ਕੰਮ ਵੱਧ ਜਾਣਾ, ਫਿਰ ਤਾਂ ਮੈਂ ਗਾਟਾ ਹੀ ਲਾਉਣਾ ਜੀ ਉਹਨਾਂ ਦਾ, ਲਾ ਦੇਣਾ ਜੀ।
ਲਾ ਦੇਣੀ ਸੀ ਗਾਟੇ, ਚੱਲਣੀ ਸੀ ਤਲਵਾਰ ਫਿਰ।
ਹਾਂਜੀ ਹਾਂਜੀ, ਤਲਾ ਚਲਾ ਦੇਣੀ ਸੀ, ਬਾਕੀ ਚਲਾ ਦੇਣੀ ਸੀ।
ਹੂੰ ਤੁਹਾਨੂੰ ਇਹ ਕਦੋਂ ਫੀਲ ਹੋਇਆ ਵੀ ਤੁਹਾਨੂੰ ਪਿੱਛਾ ਕਰਨ ਲੱਗ ਗਏ ਆ ਤੁਹਾਡੇ? ਕਿੰਨੇ ਕਿੰਨਾ ਕਿੰਨੇ ਕੁ ਕਿਲੋਮੀਟਰ ਤੱਕ ਤੁਹਾਨੂੰ ਤੁਹਾਡਾ ਪਿੱਛਾ ਕੀਤਾ ਉਹਨਾਂ ਨੇ?
ਕਿਲੋਮੀਟਰ ਉਹਨਾਂ ਨੇ ਪਿੱਛਾ ਕੀਤਾ ਜੀ, ਕਿਉਂਕਿ ਮੈਨੂੰ ਲਾਈਟ ਦਿਖੀ ਜਾਂਦੀ ਸੀਗੀ ਪਿੱਛੇ ਨਾ ਮੋਟਰਸਾਈਕਲ ਦੀ। ਹਨੇਰਾ ਬਹੁਤ ਸੀਗਾ ਉੱਥੇ, ਪਤਾ ਨਹੀਂ ਸੀ ਲੱਗ ਉਦੋਂ, ਨਾ ਤਾਂ ਇੱਧਰੋਂ ਕੁਛ ਆ ਰਿਹਾ ਸੀ ਨਾ ਮੂਹਰਿਓਂ ਕੁਛ ਆ ਰਿਹਾ ਸੀ।
ਹੂੰ
ਪਰ ਸ਼ੁਕਰ ਕਰੋ ਮੇਰੀ ਕਿਸਮਤ ਚੰਗੀ ਸੀਗੀ, ਕਿਉਂਕਿ ਜਦੋਂ ਵਾਰਦਾਤ ਹੋਈ ਹੈ ਨਾ, ਨਾਲ ਹੀ ਦੂਜਾ ਇੱਕ ਭਰਾ ਆ ਗਿਆ, ਉਹਨੇ ਮੋਟਰਸਾਈਕਲ ਦੀ ਲਾਈਟ ਜਦੋਂ ਬਾਲੀ ਨਾ, ਮੈਂ ਤਲਵਾਰ ਚੱਕੀ ਹੋਈ ਸੀ, ਮੈਂ ਵੀ ਭੱਜੀ ਉਹਦੇ ਅੱਗੇ, ਫਿਰ ਤਾਂ ਭੱਜ ਹੀ ਲਏ।
ਹੂੰ ਹਾਂ ਹੂੰ
ਫਿਰ ਉਹਨਾਂ ਨੂੰ ਡਰ ਹੋ ਗਿਆ ਵੀ ਲੈ ਬਈ ਹੁਣ ਤਾਂ ਅਸੀਂ ਮਰ ਜਾਣਾ, ਵੀ ਮਾਰਨਗੇ ਸਾਨੂੰ, ਕੁੱਟ ਕੁੱਟ ਪਊਗੀ ਹੁਣ ਸਾਡੀ, ਹੈ ਨਾ, ਵੀ ਜ਼ਿਆਦਾ ਕੁੜੀ ਤਲਵਾਰ ਹੀ ਦੇ ਗਾਟੇ ਨਾਲ ਲਾ ਦੂਗੀ।
ਜਾਂ ਬਸ ਫਿਰ ਤਾਂ ਭੱਜ ਲਏ ਸੀਗੇ।
ਹੂੰ ਜਿਹੜਾ ਤੁਸੀਂ ਕਹਿੰਦੇ ਹੋ ਕਿ ਸਾਹਮਣੇ ਕੋਈ ਹੋਰ ਵੀ ਬੰਦਾ ਆ ਗਿਆ ਸੀਗਾ, ਉਦੋਂ ਬਾਅਦ ਵੀ ਉਹ ਡਰ ਕੇ ਭੱਜ ਗਏ ਹੋਣੇ ਜਿਹੜੇ ਲੁੱਟ ਖੋਹ ਦੀ ਨੀਤ ਨਾਲ ਉਹਨਾਂ ਨੇ ਇਹ ਕਰਿਆ।
ਹਾਂਜੀ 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 ਉਹਨੇ ਵੀਰ ਨੇ ਦੱਸਿਆ, ਕਹਿੰਦੇ ਤਿੰਨ ਜਣੇ ਸੀਗੇ, ਵੀ ਇੱਕ ਜਣਾ ਪਹਿਲਾਂ ਖੜਾ ਸੀਗਾ, ਵੀ ਦੋ ਜਣੇ ਨੇ ਮੋਟਰਸਾਈਕਲ ਕ੍ਰੋਸ ਕੀਤਾ, ਉੱਥੇ ਤੀਜਾ ਬੰਦਾ ਉਹਦੇ ਨਾਲ ਮਿਲਿਆ ਕੇ।
ਤਿੰਨ ਜਣੇ। ਅੱਛਾ। ਹਾਂ, ਓਕੇ, ਤੀਜਾ ਬੰਦਾ।
ਹਾਂਜੀ ਹਾਂਜੀ
ਔਰ ਫਿਰ ਉਹ ਬੰਦੇ ਨਾਲ ਕੋਈ ਤੁਹਾਡੀ ਕਨਵਰਸੇਸ਼ਨ ਵੀ ਹੋਈ, ਕੀ ਕਿਹਾ ਉਹਨੇ?
ਹਾਂਜੀ ਵੀਰੇ, ਉਹਨਾਂ ਨੇ ਮੇਰਾ ਨੰਬਰ ਵੀ ਉਹ ਹੋਇਆ ਨਾ, ਮੈਂ ਉਹਨਾਂ ਨਾਲ ਐਕਸਚੇਂਜ ਕਰਕੇ ਆਈ ਹਾਂ ਨੰਬਰ। ਹਾਂਜੀ, ਉਹਨਾਂ ਨੇ ਬੜਾ ਵਧੀਆ ਮੇਰਾ ਸਾਥ ਦਿੱਤਾ, ਉਹ ਮੈਨੂੰ ਅੱਗੇ ਤੱਕ ਵੀ ਛੱਡ ਕੇ ਆਏ।
ਹੂੰ
ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਜੇ ਕਿਤੇ ਵੀ ਲੋੜ ਪਈ ਮੈਨੂੰ ਦੱਸ ਦੀ ਹਰਜਿੰਦਰ, ਵੀ ਮੈਨੂੰ ਮੈਂ ਤੇਰਾ ਸਾਰਾ ਦੇਖਿਆ ਅੱਖਾਂ ਦੇ ਨਾਲ ਜੋ ਹੋਇਆ।
ਹੂੰ ਅੱਛਾ, ਉਹ ਨੇੜੇ ਤੇੜੇ ਦੇ ਸੀਗੇ ਕਿਤੇ ਕੋਈ, ਕਿੱਥੋਂ ਦੇ ਰਹਿਣ ਵਾਲੇ ਨੇ ਇਹ?
ਹਾਂਜੀ। ਪਿੰਡ ਦਾ ਨਹੀਂ ਮੈਨੂੰ ਪਤਾ ਵੀਰੇ, ਪਰ ਮੇਰੇ ਕੋਲ ਨੰਬਰ ਹੈਗਾ ਜੇ ਤੁਸੀਂ ਉਹਨਾਂ ਨਾਲ ਗੱਲ ਕਰਨੀ ਹੈ।
ਲਾਓਗੇ ਇੱਕ ਵਾਰ ਕਾਲ? ਮੈਂ ਚਾਹੁੰਦਾ ਕਿ ਇੱਕ ਵਾਰ, ਹਾਂ, ਕਿਉਂਕਿ ਉਹਨਾਂ ਨਾਲ ਗੱਲ ਵੀ ਹੋਵੇ ਕਿ ਜੇ ਨੇੜੇ ਤੇੜੇ ਦੇ ਹੋਣਗੇ, ਉਹ ਇਨਸੀਡੈਂਟ ਇਹੋ ਜਿਹਾ ਹੋਇਆ ਕਿ ਪਹਿਲਾਂ ਵੀ ਕਦੇ ਇਹੋ ਜਿਹੇ ਇਨਸੀਡੈਂਟ ਹੋਏ ਆ, ਉਹ ਤਾਂ ਬੰਦਾ ਮੌਕੇ ਦਾ ਚਸ਼ਮਦੀਦ ਗਵਾਹ ਹੀ ਹੋ ਗਿਆ ਨਾ।
ਹਾਂਜੀ ਹਾਂਜੀ। ਹੈਲੋ,
ਦੀ ਵਾਲੀ ਗੱਲ ਹੋਰ ਹੈਗੀ। ਹਾਂ ਭੈਣੇ, ਕੋਈ ਹੋਰ ਹੈਗੀ ਹੈ?
ਸਤਿ ਸ਼੍ਰੀ ਅਕਾਲ ਵੀਰੇ। ਮੇਰੇ ਨਾਲ ਨਾ ਮੇਰੇ ਨਾਲ ਨਾ ਬੋਲਡ ਚੈਨਲ ਵਾਲੇ ਬੈਠੇ ਆ ਵੀਰੇ, ਉਹ ਨਾ ਤੁਹਾਨੂੰ ਪੁੱਛਣਾ ਚਾਹੁੰਦੇ ਨੇ ਰਾਤੀ ਵੀ ਕਿੰਨੇ ਬੰਦੇ ਦੇਖੇ ਆ ਤੁਸੀਂ ਉੱਧਰੋਂ ਆਉਂਦੇ ਹੋਇਆਂ ਨੇ।
ਹਾਂਜੀ,
ਹੈਲੋ।
ਉਹ ਤਿੰਨ ਹੀ ਸੀਗੇ ਭੈਣੇ।
ਹਾਂ।
ਇੱਕ ਮਿੰਟ। ਹੈਲੋ ਬਾਈ ਜੀ, ਮੈਂ ਇਹ ਜਾਣਨਾ ਚਾਹੁੰਦਾ ਸੀਗਾ, ਤੁਸੀਂ ਮੈਂ ਸਪੀਕਰ ਤੇ ਤੁਹਾਡਾ ਫੋਨ, ਕਿ ਜਦੋਂ ਜਿਹੜੀ ਇਹ ਰਾਤ ਘਟਨਾ ਹਰਜਿੰਦਰ ਕੌਰ ਜੀ ਉਹਨਾਂ ਦੇ ਨਾਲ ਹੋਈ ਹੈ, ਔਰ ਕੀ ਪਹਿਲਾਂ ਵੀ ਕਦੇ ਇਹੋ ਜਿਹੇ ਇਨਸੀਡੈਂਟ ਇੱਥੇ ਹੁੰਦੇ ਰਹਿੰਦੇ ਆ ਡੇਹਲੋਂ ਦੇ ਨੇੜੇ?
ਹਾਂਜੀ ਸਰ। ਹਾਂਜੀ। ਨਹੀਂ ਸਰ, ਪਹਿਲਾਂ ਨਹੀਂ ਕਦੇ ਹੋਏ ਹੈਗੇ।
ਅੱਛਾ
ਇਹ ਵਿਚਾਰੇ ਖੜੇ ਸੀ ਉੱਥੇ ਜਦੋਂ ਮੈਂ ਗਿਆ ਵਾ, ਭੱਜ ਗਏ ਉਹ।
ਅੱਛਾ, ਪਰ ਇਹ ਜਿਵੇਂ ਦੀ ਇਹ ਘਟਨਾ, ਇਹ ਤਾਂ ਬਹੁਤ ਚਿੰਤਾ ਵਾਲੀ ਵਾਲੇ ਹਾਲਾਤ।
ਹਾਂਜੀ।
ਤੁਹਾਡਾ ਪਿੰਡ ਉੱਥੋਂ ਕਿੰਨੀ ਕੁ ਦੂਰ ਹੈ ਜਿੰਨੀ ਜਿੱਥੇ ਇਹਨਾਂ ਨਾਲ ਘਟਨਾ ਵਾਪਰੀ ਇਹ?
ਦੋ ਕੁ ਮਿੰਟ ਦਾ ਰਾਹ ਹੀ ਹੈ ਜੀ, ਦੋ ਕੁ।
ਅੱਛਾ, ਪਹਿਲਾਂ ਤੁਸੀਂ ਕਦੇ ਨਹੀਂ ਸੁਣਿਆ ਵੀ ਇਸ ਤਰ੍ਹਾਂ ਕੋਈ ਐਵੇਂ ਦੀ ਘਟਨਾ ਹੋਈ ਹੋਵੇ?
ਨਹੀਂ ਨਹੀਂ।
ਹਾਂ ਹਾਂ, ਪਰ ਜਿਵੇਂ ਇਹ ਹੋਇਆ ਇਹ ਤਾਂ ਬਹੁਤ ਚਿੰਤਾ ਵਾਲੀ ਗੱਲ ਆ ਤੁਹਾਡੇ, ਕਿਉਂਕਿ ਤੁਸੀਂ ਤਾਂ ਡੇਲੀ ਅਪ ਡਾਊਨ ਕਰਨਾ ਹੋਊਗਾ ਉਸ ਇਲਾਕੇ ਦੇ ਹੋ ਤੁਸੀਂ ਤਾਂ।
ਨਹੀਂ ਸਰ, ਅਸੀਂ ਅੱਗੇ ਜਾਂਦੇ ਹਾਂ ਜੀ, ਅੱਗੇ ਕਦੇ ਵੀ ਨਹੀਂ ਹੋਇਆ।
ਹਾਂ
ਕਿਉਂਕਿ ਰਾਤ ਹੀ ਹੋਇਆ ਵਾ ਵੀ, ਨਾਲੇ ਸਾਢੇ ਸੱਤ ਵਜੇ ਸੀ ਚਲੋ।
ਹਾਂ, ਜੇ ਸਾਢੇ ਸੱਤ।
ਉਹ ਜਦੋਂ ਉਹਨਾਂ ਨੂੰ ਪ- ਜਦੋਂ ਉਹਨਾਂ ਨੂੰ ਪਤਾ ਲੱਗਿਆ ਮੋੜ ਤੋਂ ਮੈਂ ਮੋੜੇ ਨੇ ਤੈਨੂੰ ਵੀ ਮੋਟਰਸਾਈਕਲਾਂ ਤੋਂ ਭੱਜ ਗਏ ਉਹ।
ਹੂੰ ਅੱਛਾ,
ਹਾਂਜੀ।
ਕੋਈ ਨੰਬਰ ਵਗੈਰਾ ਕੁਛ ਨੋਟ ਉੱਥੇ ਕੋਈ ਨੇੜੇ ਤੇੜੇ ਸੀਸੀ
ਨਹੀਂ ਸਰ, ਮੈਂ ਕੁਛ ਨਹੀਂ ਦੇਖਿਆ ਹੈਗਾ ਜੀ, ਐਵੇਂ ਤੁਹਾਨੂੰ ਕਹਾਂ।
ਨਹੀਂ, ਕੋਈ ਨੇੜੇ ਤੇੜੇ ਸੀਸੀਟੀਵੀ ਕੈਮਰਾਜ਼ ਹੈਗੇ ਨੇ ਤਾਂ ਕਿ ਪੁਲਿਸ ਨੂੰ ਜ਼ਰੂਰ ਪੂਛ ਕਰਨੀ ਚਾਹੀਦੀ ਹੈ ਇਸ ਮਸਲੇ ਤੇ।
ਇਹਨਾਂ ਨੂੰ ਪੁੱਛੋ ਜੀ ਆਪਣੇ ਕਿੱਧਰੋਂ ਆਏ ਨੇ ਉਹ ਮਗਰੋਂ ਤੁਹਾਡੇ, ਜਿਹਦਾ ਆਪਣੇ ਆਹ ਰੌਲ ਵਾਲੇ ਪੁਲ ਤੋਂ ਆਏ ਨੇ, ਉੱਥੇ ਤਾਂ ਹੈਗੇ ਨੇ ਕੈਮਰੇ ਜੀ।
ਅੱਛਾ,
ਜੇ ਜੇ ਇਹਨਾਂ ਦੇ ਮਗਰ ਆ ਰਹੇ ਸੀ ਮੋਟਰਸਾਈਕਲ, ਇਹਨਾਂ ਇੱਥੇ ਕੈਮਰੇ ਹੈਗੇ ਨੇ ਨਾ ਜਨਾਬ।
ਹੂੰ ਇਹਨਾਂ ਲੱਗਦਾ ਕੋਈ ਨਸ਼ੇ ਪੱਤੇ ਵਾਲੇ ਹੀ ਹੋਣਗੇ ਸ਼ਾਇਦ, ਕਿਉਂਕਿ ਸ਼ਾਮ ਨੂੰ ਸਾਢੇ ਸੱਤ ਵਜੇ ਇਸ ਘਟਨਾ ਨੂੰ ਅੰਜਾਮ ਦੇ ਕੇ ਉਹਨਾਂ ਨੇ ਤਾਂ ਫਰਾਰ ਹੋ ਜਾਣਾ ਸੀਗਾ।
ਹਾਂਜੀ ਹਾਂਜੀ।
ਹੂੰ ਚਲੋ ਧੰਨਵਾਦ ਬਾਈ ਜੀ। ਤੁਹਾਡਾ ਪਿੰਡ ਕਿਹੜਾ ਪੈਂਦਾ?
ਮੇਰਾ ਪਿੰਡ ਵੀ ਇਹਦੇ ਨਾਲ ਹੀ ਹੈ ਦੋ।
ਠੀਕ ਹੈ, ਠੀਕ ਹੈ, ਧੰਨਵਾਦ, thank you.
ਪਰ ਜਿੱਦਾਂ ਇਹ ਕਹਿ ਰਹੇ ਨੇ, ਇਹ ਜਿਹੜੀ ਘਟਨਾ ਉਹਨਾਂ ਨੇ ਵੀ ਆਪਦੀਆਂ ਅੱਖਾਂ ਨਾਲ ਦੇਖੀ ਹੈ ਕਿ ਉਹ ਜਦੋਂ ਮੋਟਰਸਾਈਕਲ ਸਾਹਮਣੇ ਮੁੜਿਆ, ਤੁਸੀਂ ਤਲਵਾਰ ਕੱਢੀ ਆਉਂਦੇ ਸੀਗੇ ਉਦੋਂ ਉਸ ਵੇਲੇ, ਔਰ ਉਸ ਤੋਂ ਬਾਅਦ ਇਹ ਫਰਾਰ ਹੋ ਗਏ ਆ।
ਹੂੰ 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 ਹੂੰ
ਔਰ ਜਿਵੇਂ ਸ਼ਾਇਦ ਦੋ ਤਿੰਨ ਜਣੇ ਸੀ, ਤੁਸੀਂ ਵੀ ਚਲੋ ਦਲੇਰੀ ਨਾਲ ਮੁਕਾਬਲਾ ਕਰ ਲਿਆ। ਮੈਂ ਫਿਰ ਇਹੀ ਗੱਲ, ਇਹੀ ਚਿੰਤਾ ਨੂੰ ਲੈ ਕੇ ਮੈਂ ਗੱਲ ਦੁਹਰਾ ਰਿਹਾ ਕਿ ਜੇ ਮੰਨ ਲਓ ਕੋਈ ਹੋਰ ਕੁੜੀ ਹੁੰਦੀ ਜਾਂ ਅੱਗੇ ਲਾ ਕੇ ਰੋਕ ਵੀ ਲੈਂਦੇ ਤਾਂ ਲੁੱਟ ਹੋ ਜਾਣੀ ਸੀ ਔਰ ਨੁਕਸਾਨ ਵੀ ਹੋ ਸਕਦਾ ਸੀਗਾ।
ਹੂੰ ਹੂੰ ਹਾਂਜੀ, ਉਹਨਾਂ ਲਈ ਉਹਦੇ ਉਹਨਾਂ ਲਈ ਔਖਾ ਹੋਣਾ ਸੀ, ਪਰ ਚਲੋ ਇੱਕ ਇਸ ਲਈ ਨਾ ਹਥਿਆਰ ਬਹੁਤ ਜ਼ਰੂਰੀ ਆ ਵੀਰੇ, ਤਲਵਾਰ ਖਾਸ ਕਰਕੇ ਕੁੜੀਆਂ ਕੋਲ ਨਾ ਹੋਣੀ ਬਹੁਤ ਜ਼ਰੂਰੀ ਆ। ਗੱਤਕਾ ਸਿੱਖ ਲੈਣ, ਗੱਤਕੇ ਦੇ ਨਾਲ ਕੀ ਆ, ਤੁਹਾਨੂੰ ਨਾ ਸੈਲਫ ਕੌਨਫੀਡੈਂਸ ਬਹੁਤ ਆਉਂਦਾ।
ਹੂੰ ਹੂੰ
ਦੂਜਾ ਮੈਡੀਟੇਸ਼ਨ ਕਰਨਾ ਬਹੁਤ ਜ਼ਰੂਰੀ ਆ, ਤੁਹਾਨੂੰ ਆਪਣਾ ਇਨਰ ਜਿਹੜਾ ਅੰਦਰ ਤੱਕ ਤੁਹਾਨੂੰ ਦੇਖਣਾ ਬਹੁਤ ਜ਼ਰੂਰੀ ਆ।
ਹੂੰ
ਉਹਦੇ ਨਾਲ ਇੱਕ ਤੁਹਾਨੂੰ ਸੈਲਫ ਕੌਨਫੀਡੈਂਸ ਮਿਲਦਾ, ਇੱਕ ਤੁਹਾਡੇ 'ਚ ਦਲੇਰੀ ਆਉਂਦੀ ਆ ਬਹੁਤ ਜ਼ਿਆਦਾ।
ਹੂੰ ਹੂੰ ਤੁਸੀਂ ਸਿੱਖਿਆ ਹੋਇਆ ਗੱਤਕਾ? ਸਿੱਖਿਆ ਛੋਟੇ ਹੁੰਦੇ ਜਾਂ ਕਿੱਦਾਂ?
ਹਾਂਜੀ, ਮੈਂ ਛੋਟੇ ਹੁੰਦੇ ਸਿੱਖਿਆ ਸੀ ਜੀ, ਹਾਂਜੀ।
ਅੱਛਾ, ਇਸ ਕਰਕੇ ਤੁਹਾਨੂੰ ਸੈਲਫ ਕੌਨਫੀਡੈਂਸ ਤੁਹਾਡੇ ਵਿੱਚ ਹੈਗਾ ਸੀ ਇਸ ਕਰਕੇ।
ਹਮ। ਹੋ ਸਕਦਾ ਜੀ ਇਸੇ ਕਰਕੇ ਮੇਰੇ 'ਚ ਕੌਨਫੀਡੈਂਸ ਸੀਗਾ, ਹਾਂਜੀ।
ਹਾਂ, ਬਹੁਤ ਸਾਰੇ ਲੋਕ ਇਹ ਵੀ ਲਿਖ ਰਹੇ ਸੀ ਕਿ ਸ਼ਸਤਰਨ ਕੇ ਅਧੀਨ ਹੈ ਰਾਜ, ਕਹਿੰਦੇ ਸ਼ਸਤਰ ਸਾਡੇ ਕੋਲ ਹੋਣਾ ਚਾਹੀਦਾ ਗੱਡੀ ਦੇ ਵਿੱਚ ਖਾਸ ਕਰਕੇ ਬੰਦਾ, ਕਿਉਂਕਿ ਜਿਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਘੱਟੋ ਘੱਟ ਬੰਦਾ ਸੈਲਫ ਡਿਫੈਂਸ ਤਾਂ ਕਰ ਸਕਦਾ ਉਦੋਂ।
ਜ਼ਰੂਰ ਹੋਣਾ ਚਾਹੀਦਾ ਜੀ, ਹਾਂਜੀ। ਹਾਂਜੀ ਹਾਂਜੀ। ਕਈ ਲਿਖ ਰਹੇ ਸੀਗੇ ਜੀ ਉਹਦੇ 'ਚ, ਮੈਂ ਦੇਖਿਆ ਜੀ ਕਮੈਂਟ, ਮੈਨੂੰ ਕਿਸੇ ਨੇ ਲਿਖ ਕੇ ਭੇਜਿਆ ਵੀ ਗੱਡੀ 'ਚ ਬੈਠੀ ਰਹਿੰਦੀ। ਗੱਡੀ 'ਚ ਬੈਠ ਕੇ ਵੀਰ ਮੈਂ ਕਿਹਾ ਆਪ ਵੀ ਮਰ ਜਾਂਦੀ, ਦੂਜਿਆਂ ਨੂੰ ਵੀ ਮਰਵਾ ਦਿੰਦੀ।
ਹੂੰ
ਉਹ ਤਾਂ ਫਿਰ ਬੁਜ਼ਦਿਲੀ ਹੋ ਗਈ ਨਾ ਮੇਰੇ ਗੱਡੀ 'ਚ ਬੈਠਣ ਦੀ।
ਹੂੰ
ਸ਼ੀਸ਼ੇ ਬੰਦ ਕਰਕੇ ਕਹਿੰਦੇ ਗੱਡੀ 'ਚ ਬੈਠਦੀ ਰਹਿੰਦੀ, ਫਿਰ ਮੈਂ ਵੇਟ ਕਰਦੀ ਵੀ ਆ ਜਾਓ ਮੈਨੂੰ ਮਾਰ ਲਾ।
ਹੂੰ ਆਸਟ੍ਰੇਲੀਆ ਵਾਲੇ ਤਰ੍ਹਾਂ ਨੰਬਰ ਡਾਇਲ ਕਰਨਾ ਸੀਗਾ ਹੈ।
<laughs> ਹਾਂਜੀ।
ਆਸਟ੍ਰੇਲੀਆ ਦਾ ਔਰ ਇੱਥੋਂ ਦਾ ਕਿੰਨਾ ਫਰਕ ਮਹਿਸੂਸ ਕਰਦੇ ਤੁਸੀਂ? ਕਿਉਂਕਿ ਬਹੁਤ ਸਾਰੇ ਐਨ ਆਰ ਆਈ ਇਹਨਾਂ ਦਿਨਾਂ ਦੇ ਵਿੱਚ ਆਉਂਦੇ, ਪਰ ਹੁਣ ਵਿਚਾਰੇ ਉਹ ਡਰਨ ਲੱਗ ਗਏ ਕਿ ਪਤਾ ਨਹੀਂ ਕੋਈ ਚਿੱਟੇ ਵਾਲਾ ਨਾ ਸਾਡਾ ਸਮਾਨ ਖੋਹ ਕੇ ਲੈ ਜੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ। ਦੇਖੋ, ਇਹਨਾਂ ਵਾਰਦਾਤਾਂ ਤੋਂ ਵੈਸੇ ਡਰਨ ਦੀ ਲੋੜ ਹੈ ਨਹੀਂ ਆ। ਮੈਂ ਦੇਖਿਆ ਨਾ, ਦਲੇਰੀ ਦਿਖਾਓ ਬਸ।
ਹੂੰ
ਐਂ ਤਾਂ ਫਿਰ ਸਾਡਾ ਆਉਣਾ ਜਾਣਾ ਹੀ ਬੰਦ ਹੋ ਜਾਊਗਾ ਜੇ ਅਸੀਂ ਐਂ ਡਰਨ ਲੱਗੇ ਪੰਜਾਬ 'ਚ ਆਹ ਕੁਛ ਹੋ ਗਿਆ।
ਹੂੰ
ਇਹੀ ਤਾਂ ਇਹਨਾਂ ਦੀਆਂ ਚਾਲਾਂ ਹੈਗੀਆਂ ਨੇ, ਹਨਾ।
ਹੂੰ
ਕਿਉਂਕਿ ਜੇ ਐਨ ਆਰ ਆਈ ਆਉਣਗੇ, ਪੰਜਾਬ ਦਾ ਇੱਕ ਕਹਿ ਲਓ ਇਕੋਨਮੀ ਜਿਹੜੀ ਹੈਗੀ ਆ ਜੀ ਅਪ ਹੁੰਦੀ ਆ।
ਹੂੰ
ਜਦੋਂ ਇਕੋਨਮੀ ਅਪ ਹੋਊਗੀ, ਪੰਜਾਬ ਖੁਸ਼ਹਾਲ ਹੋਊਗਾ।
ਹਾਂ
ਮੈਂ ਤਾਂ ਕਦੇ ਵੀ ਨਹੀਂ ਕਹੂੰਗੀ ਆਪਣੇ ਐਨ ਆਰ ਆਈ ਭਰਾਵਾਂ ਨੂੰ ਕਿ ਪੰਜਾਬ ਨਹੀਂ ਆਉਣਾ, ਜੀ ਸਦਕੇ ਆਓ ਤੇ ਆਪਣਾ ਪੂਰੀ ਤਿਆਰੀ ਨਾਲ ਆਓ।
ਹਾਂ ਹੂੰ ਤੁਸੀਂ ਆਉਂਦੇ ਜਾਂਦੇ ਰਹੇ ਨੇ, ਕਿੰਨੇ ਚਿਰ ਬਾਅਦ ਤੁਸੀਂ ਆਸਟ੍ਰੇਲੀਆ ਤੋਂ ਆਉਂਦੇ?
ਮੈਂ ਛੇ ਕੁ ਮਹੀਨੇ ਬਾਅਦ ਹੀ ਚੱਕਰ ਮਾਰ ਲੈਂਦੀ ਵੀਰੇ, ਮੇਰੇ ਤਾਂ ਜਿੰਦ ਜਾਨ ਹੀ ਪੰਜਾਬ 'ਚ ਹੀ ਵੱਸਦੀ ਆ। ਉੱਥੇ ਰਹਿੰਦੀ ਜ਼ਰੂਰ ਆ, ਪਰ ਮੇਰਾ ਸਾਰਾ ਧਿਆਨ ਹੀ ਇੱਧਰ ਹੁੰਦਾ।
ਹੂੰ ਜਿਵੇਂ ਹੁਣ ਤੁਸੀਂ ਛੇ ਮਹੀਨੇ ਬਾਅਦ ਫਿਰ ਆਏ, ਪਰ ਇਹੋ ਜਿਹੀ ਘਟਨਾ ਤੁਹਾਡੇ ਨਾਲ ਪਹਿਲਾਂ ਹੋਈ ਆ, ਪਰ ਇਹੋ ਜਿਹੀਆਂ ਘਟਨਾਵਾਂ ਆਂਡਿਆਂ ਉਂਡਿਆਂ ਵਾਲੀਆਂ ਅਸੀਂ ਬਾਹਰ ਤਾਂ ਦੇਖਦੇ ਹਾਂ ਜਾਂ ਫਿਲਮਾਂ ਦੇ ਵਿੱਚ ਤਾਂ ਦੇਖਦੇ ਹਾਂ, ਕਿ ਕ੍ਰਾਈਮ ਪੈਟਰੋਲ ਦੇਖ ਦੇਖ ਕੇ ਕ੍ਰਿਮੀਨਲਸ ਦੇ ਦਿਮਾਗ ਵੀ ਹੋਏ ਹੋਏ ਆ ਨਾ।
ਹਾਂਜੀ। ਪਹਿਲਾਂ ਨਹੀਂ। ਨਾ ਨਾ ਜੀ। ਹਾਂਜੀ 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 ਹਾਂਜੀ। ਵੀਰੇ ਹਰਿਆਣਾ ਵੱਲ ਬਹੁਤ ਸੁਣੀਆਂ ਸੀਗੀਆਂ ਮੈਂ ਇੱਦਾਂ ਦੀਆਂ, ਪਰ ਮੈਨੂੰ ਇੰਨਾ ਪਤਾ ਵੀ ਵਾਈਪਰ ਨਹੀਂ ਚਲਾਉਣੇ ਹੈਗੇ, ਇਸ ਕਰਕੇ ਮੈਂ ਨਾ ਦੇਖੀ ਹੋਈ ਸੀ ਘਟਨਾ ਪਹਿਲਾਂ, ਪਰ ਮੈਨੂੰ ਨਹੀਂ ਪਤਾ ਮੇਰੇ ਨਾਲ ਹੀ ਹੋ ਜਾਣੀ।
ਹਾਂ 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 ਅੱਛਾ ਹਾਂ ਹੂੰ ਤੁਸੀਂ ਇਸ ਚੀਜ਼ ਨੂੰ ਲੈ ਕੇ ਅਵੇਅਰ ਸੀ, ਮਤਲਬ ਜਿਹੜੀ ਸੋਸ਼ਲ ਮੀਡੀਆ ਦਾ ਇਹ ਵੀ ਫਾਇਦਾ ਜਿੱਥੇ।
ਮੈਂ ਵਾਈਪਰ ਨਹੀਂ ਚਲਾਏ ਹੈਗੇ। ਹਾਂਜੀ। ਹਾਂਜੀ ਹਾਂਜੀ, ਮੈਨੂੰ ਫਾਇਦਾ ਤਾਂ ਹੈਗਾ ਸੋਸ਼ਲ ਮੀਡੀਆ ਦਾ, ਜਿੱਥੇ ਨੁਕਸਾਨ ਨੇ ਉੱਥੇ ਫਾਇਦਾ ਵੀ। ਹੁਣ ਤਾਂ ਵੈਸੇ ਵੀ ਏ ਆਈ ਦਾ ਜ਼ਮਾਨਾ ਹੋ ਗਿਆ, ਕੁਛ ਤੇ ਕੁਛ ਬਣ ਜਾਂਦਾ।
ਹਾਂ, ਤੁਹਾਨੂੰ ਪਤਾ ਸੀਗਾ ਇਸ ਤਰ੍ਹਾਂ ਦਾ ਵੀ ਜੇ ਆਂਡੇ ਕੋਈ ਮਾਰਦਾ ਵਾਈਪਰ ਨਹੀਂ ਚਲਾਉਣੇ, ਕਿਉਂਕਿ ਉਹ ਪਿੱਛੇ ਜੇ ਵੀਡੀਓ ਬਹੁਤ ਜਾਂ ਇਹੋ ਜਿਹੇ ਆਰਟੀਕਲ ਬਹੁਤ ਸਾਰੇ ਵਾਇਰਲ ਹੁੰਦੇ ਵੀ ਫਲਾਣੇ ਥਾਂ ਇਹ ਘਟਨਾ ਹੋ ਗਈ ਹੈ, ਔਰ ਜੇ ਕੋਈ ਆਂਡਾ ਮਾਰਦਾ ਸ਼ੀਸ਼ੇ ਤੇ ਤਾਂ ਤੁਸੀਂ ਜੇ ਵਾਈਪਰ ਚਲਾਉਣੇ ਆ, ਪਾਣੀ ਚਲਾਉਣੇ ਆ, ਤਾਂ ਫਿਰ ਉਹ ਤੁਹਾਡਾ ਸ਼ੀਸ਼ਾ ਪੂਰਾ ਹਾਂ ਧੁੰਦਲਾ ਹੋ ਜਾਊਗਾ।
ਹਾਂਜੀ। ਹਾਂ। ਹਾਂਜੀ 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 ਹਾਂਜੀ। ਹੂੰ ਹੂੰ ਹੂੰ। ਜ਼ਿਆਦਾ ਧੁੰਦਲਾ ਹੋ ਜਾਂਦਾ ਜੀ। ਹਾਂਜੀ ਹਾਂਜੀ।
ਕੀ ਕੋਈ ਇੱਕ ਮੈਸੇਜ ਕੀ ਦੇਣਾ ਚਾਹੁੰਦੇ ਹੋ, ਜਾਂ ਇਸ ਤੋਂ ਬਾਅਦ ਪੁਲਿਸ ਨੇ ਤੁਹਾਨੂੰ ਅਪਰੋਚ ਕੀਤਾ ਜਾਂ ਤੁਹਾਡੀ ਕੋਈ ਗੱਲ ਹੋਈ ਪੁਲਿਸ ਦੇ ਨਾਲ?
ਹਾਂਜੀ, ਕੀਤਾ ਸੀ ਜੀ ਅਪਰੋਚ। ਹਾਂਜੀ ਹਾਂਜੀ, ਅਪਰੋਚ ਕੀਤਾ ਸੀ, ਉਹ ਆਪਣੀ ਕਾਰਵਾਈ ਤੇ ਲੱਗੇ ਹੋਏ ਨੇ ਜੀ।
ਹੂੰ ਕੀ ਕੋਈ ਉਹਨਾਂ ਨੇ ਆਈਡੈਂਟੀਫਾਈ ਕਰਨ ਬਾਰੇ ਜਾਂ ਤੁਹਾਨੂੰ ਕੁਝ ਕਿਹਾ ਵੀ ਕੰਪਲੇਂਟ ਦਿਓ ਜਾਂ ਕਿ ਨਹੀਂ, ਜਾਂ ਤੁਸੀਂ ਦਿੱਤਾ ਕੰਪਲੇਂਟ?
ਹਾਂਜੀ। ਹਾਂਜੀ ਹਾਂਜੀ, ਮੇਰੀ ਹਾਂਜੀ ਐਸ ਐਚ ਓ ਸਾਹਿਬ ਨਾਲ ਮੇਰੀ ਗੱਲ ਹੋਈ ਆ ਜੀ, ਉਹ ਆਪਣੀ ਕਾਰਵਾਈ ਕਰ ਰਹੇ ਨੇ ਜੀ। ਹਾਂਜੀ।
ਹੂੰ ਕੀ ਚਾਹੁੰਦੇ ਹੋ ਤੁਸੀਂ ਹੁਣ ਵੈਸੇ?
ਮੈਂ ਤਾਂ ਇਹ ਚਾਹੁੰਦੀ ਹਾਂ ਜੀ, ਪੁਲਿਸ ਪ੍ਰਸ਼ਾਸਨ ਨੇ ਤਾਂ ਆਪਣੀ ਕਾਰਵਾਈ ਕਰਨੀ ਓ ਕਰਨੀ ਆ ਨਾ, ਜਿੱਦਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਉਦੋਂ ਤੱਕ ਵੇਟ ਨਾ ਕਰੋ ਹੈ ਨਾ, ਪੁਲਿਸ ਦੀ ਜਾਂ ਪ੍ਰਸ਼ਾਸਨ ਦੀ ਵੇਟ ਨਾ ਕਰੋ ਕਿ ਸਾਨੂੰ ਆ ਕੇ ਕੋਈ ਬਚਾਊਗਾ।
ਹੂੰ
ਤੁਹਾਨੂੰ ਆਪਣੇ ਆਪ ਇੰਡੀਵਿਜੂਅਲੀ ਇੰਨਾ ਸਟਰੋਂਗ ਹੋਣਾ ਚਾਹੀਦਾ ਕਿਸੇ ਦੀ ਸਿਚੁਏਸ਼ਨ ਦਾ ਤੁਸੀਂ ਸਾਹਮਣਾ ਕਰੋ।
ਹੂੰ
ਫਿਰ ਤੋਂ ਮੈਂ ਇਹੀ ਕਹਿੰਦੀ ਹਾਂ ਕਿ ਸੈਲਫ ਡਿਫੈਂਸ ਬਹੁਤ ਜ਼ਰੂਰੀ ਆ, ਆਤਮ ਰੱਖਿਆ ਤੁਹਾਡੀ ਬਹੁਤ ਜ਼ਰੂਰੀ ਆ।
ਹੂੰ ਹੂੰ
ਮੁੱਕਿਆਂ ਜਾਂ ਥੱਪੜਾਂ ਨਾਲ ਜਾਂ ਲੱਤਾਂ ਨਾਲ ਕੁਛ ਨਹੀਂ ਹੋਣਾ, ਸ਼ਸਤਰ ਜ਼ਰੂਰੀ ਨੇ ਤੁਹਾਡੇ ਕੋਲ ਰੱਖਣੇ, ਹਥਿਆਰ ਜ਼ਰੂਰੀ ਨੇ।
ਹੂੰ ਹੂੰ ਨਹੀਂ, ਇਕੱਲਾ ਹਥਿਆਰ ਵੀ ਕੀ ਕਰੂ, ਦਲੇਰੀ ਵੀ ਹੋਣੀ ਚਾਹੀਦੀ ਹੈ ਬੰਦੇ ਨੂੰ ਉਹਦੇ ਲਈ,
ਦਲੇਰੀ ਤਾਂ ਸਭ ਤੋਂ ਵੱਡੀ ਗੱਲ ਆ ਜੀ। ਹਾਂਜੀ, ਦਲੇਰੀ ਸਭ ਤੋਂ ਵੱਡੀ ਗੱਲ ਆ।
ਵੈਲ ਟ੍ਰੇਨਡ ਵੀ ਹੋਣਾ ਚਾਹੀਦਾ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਖੁਦ ਆਪਣੇ ਆਪ ਨੂੰ ਪ੍ਰਿਪੇਅਰ ਸੀਗੇ ਇਸ ਚੀਜ਼ ਨੂੰ ਲੈ ਕੇ, ਜਾਂ ਤੁਸੀਂ ਗੱਤਕਾ ਦੀ ਟ੍ਰੇਨ।
ਹਾਂ ਹਾਂਜੀ ਹਾਂਜੀ ਵੀਰੇ, ਸਭ ਤੋਂ ਵੱਡੀ ਪਤਾ ਕੀ ਗੱਲ ਆ, ਤੁਸੀਂ ਨਾ ਜੇ ਗੁਰਬਾਣੀ ਨਾਲ ਜੁੜ ਜਾਂਦੇ ਆ ਨਾ, ਤੁਹਾਡਾ ਡਰ ਭੈ ਰੁਕ ਜਾਂਦਾ, ਡਰ ਭੈ ਇੰਨਾ ਆਉਂਦਾ ਨਹੀਂ ਤੁਹਾਨੂੰ ਕਿ ਕਿਉਂਕਿ ਗੁਰਬਾਣੀ ਦੀ ਆਪਣੀ ਪਹਿਲੀ ਪੰਕਤੀ ਹੋਈ ਜਪਜੀ ਸਾਹਿਬ ਦੀ ਆਉਂਦੀ ਹੈ ਨਾ, ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ।
ਹਾਂਜੀ ਹਾਂਜੀ ਹਾਂ ਹੂੰ ਹੂੰ
ਜਦੋਂ ਨਿਰਭਉ ਨਿਰਵੈਰ ਦੀ ਗੱਲ ਕਰਤੀ, ਪ੍ਰਮਾਤਮਾ ਦਾ ਹਰ ਇੱਕ ਚੀਜ਼ ਤੋਂ ਨਿਆਰਾ, ਫਿਰ ਸਾਨੂੰ ਵੀ ਉਸੇ ਚੀਜ਼ 'ਤੇ ਚੱਲਣਾ ਚਾਹੀਦਾ ਨਾ, ਅਸੀਂ ਵੀ ਨਿਰਭਉ ਨਿਰਵੈਰ ਤੇ ਉਹ ਲੈ ਕੇ ਚੱਲੀਏ। ਦੇਖੋ, ਜਿਹੜਾ ਇਨਸਾਨ ਪੈਦਾ ਹੋ ਗਿਆ ਵੀਰੇ, ਉਹਨੇ ਮਰਨਾ ਹੀ, ਚਾਹੇ ਨੈਚੁਰਲ ਮੌਤ ਮਰੇ, ਚਾਹੇ ਕੋਈ ਟ੍ਰੈਜਡੀ ਦੇ ਨਾਲ ਮਰੇ।
ਹੂੰ
ਤੁਸੀਂ ਕਿਸ ਤਰੀਕੇ ਨਾਲ ਮਰਨਾ ਚਾਹੁੰਦੇ ਹੋ, ਤੁਹਾਡੀ ਆਪ ਦੀ ਚੋਇਸ ਆ।
ਹੂੰ
ਤੁਸੀਂ ਜੂਝ ਕੇ ਮਰਨਾ ਚਾਹੁੰਦੇ ਹੋ ਜਾਂ ਤੁਸੀਂ ਬੁਜ਼ਦਿਲੀ ਦੇ ਨਾਲ ਮਰਨਾ ਚਾਹੁੰਦੇ ਹੋ, ਰਸਤਾ ਤੁਸੀਂ ਚੂਜ਼ ਕਰਨਾ।
ਹੂੰ ਗੁਰਬਾਣੀ ਨਾਲ ਸ਼ੁਰੂ ਤੋਂ ਜੁੜਿਆ ਹੋਇਆ ਪਰਿਵਾਰ?
ਹਾਂਜੀ, ਸਾਡਾ ਸਾਰਾ ਪਰਿਵਾਰ ਗੁਰਬਾਣੀ, ਇਸੇ ਕਰਕੇ ਵੀਰੇ ਮੈਂ ਇੱਥੇ ਬੈਠੀ ਆ ਗੱਲ ਕਰਦੀ ਆ ਨਾ, ਇੰਨਾ ਸਟਰੋਂਗਲੀ ਗੱਲ ਕਰ ਰਹੀ ਹਾਂ, ਜਾਂ ਉਹ ਉਸ ਸਿਚੁਏਸ਼ਨ ਦਾ ਮੈਂ ਸਾਹਮਣਾ ਕੀਤਾ, ਸਿਰਫ ਮੈਂ ਗੁਰਬਾਣੀ ਕਰਕੇ ਕੀਤਾ।
ਹੂੰ ਹੂੰ ਇਸੇ ਕਰਕੇ ਸਾਡੀ ਵੀ ਇਹ ਕੋਸ਼ਿਸ਼ ਸੀ ਕਿ ਇੱਕ ਤਾਂ ਐਕਚੁਅਲ ਕੰਡੀਸ਼ਨ ਪਤਾ ਲੱਗੇ ਕਿ ਹੋਇਆ ਕੀ ਸੀਗਾ, ਔਰ ਜੇ ਸਾਢੇ ਸੱਤ ਵਜੇ ਸ਼ਾਮ ਨੂੰ ਪੰਜਾਬ 'ਚ ਇਹ ਘਟਨਾ ਹੋ ਸਕਦੀ ਤਾਂ ਬਹੁਤ ਚਿੰਤਾਜਨਕ ਗੱਲ ਹੈ।
ਹਾਂਜੀ ਵੀਰੇ। ਹਾਂਜੀ
ਦੂਜੀ ਗੱਲ ਇਹ ਕਿ ਇਹਨੂੰ ਇਹ ਪੜਤਾਲਿਆ ਵੀ ਜਾਵੇ ਕਿ ਵਾਕਈ ਇਹ ਕੋਈ ਫੈਬਰੀਕੇਟਡ ਤਾਂ ਨਹੀਂ, ਕੋਈ ਪਲਾਨ ਤਾਂ ਨਹੀਂ ਸੀਗਾ।
ਹਾਂਜੀ ਵੀਰੇ। ਹਾਂਜੀ ਹਾਂਜੀ
ਪਰ ਜਿਸ ਹਿਸਾਬ ਨਾਲ, ਜਿਸ ਵੇ ਨਾਲ ਤੁਸੀਂ ਗੱਲਾਂ ਕਰ ਰਹੇ ਹੋ, ਬਹੁਤ ਸਟਰੋਂਗਲੀ, ਮੈਨੂੰ ਲੱਗਦਾ ਕਿ ਸਭ ਨੂੰ ਕਲੀਅਰ ਹੀ ਹੋ ਗਿਆ ਕਿ ਕੋਈ ਫੈਬਰੀਕੇਸ਼ਨ ਨਹੀਂ ਸੀਗੀ ਇਹਦੇ ਵਿੱਚ।
ਹਾਂਜੀ ਵੀਰੇ।
ਇੰਨੀ ਦਲੇਰੀ ਨਾਲ ਤੁਸੀਂ ਗੱਲਾਂ ਕਰੀਆਂ ਵੀ, ਆਪਣੀ ਗੱਲ ਰੱਖੀ ਵੀ, ਔਰ ਤੁਸੀਂ ਬਕਾਇਦਾ ਤੌਰ ਤੇ ਤੁਸੀਂ ਦੱਸਿਆ ਵੀ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਹੋਈ ਆ।
ਜੀ।
ਔਰ ਮੈਨੂੰ ਲੱਗਦਾ ਕਿ ਸ਼ਾਇਦ ਗੁਰਬਾਣੀ ਦਾ ਅਸਰ ਹੈ ਇਹ ਜਿਹੜਾ ਜਿਹੜਾ ਤੁਸੀਂ ਜ਼ਿਕਰ ਕੀਤਾ।
ਹਾਂਜੀ ਬਿਲਕੁਲ ਵੀਰੇ, ਮੈਂ ਤਾਂ ਹੁਣੇ ਕਹਿੰਦੇ ਕਿ ਗੁਰਬਾਣੀ ਦਾ ਅਸਰ ਆ, ਸਿਮਰਨ ਦਾ ਅਸਰ ਆ। ਜਦੋਂ ਤੁਸੀਂ ਸਵਾਸ ਗਰਾਸ ਦੇ ਨਾਲ ਵਿਧੀ ਨਾਲ ਸਿਮਰਨ ਕਰਦੇ ਆ ਨਾ, ਉਹਦੇ ਨਾਲ ਤੁਹਾਡਾ ਮਨ ਪੱਕਾ ਹੁੰਦਾ।
ਹੂੰ ਹੂੰ
ਜਦੋਂ ਤੁਸੀਂ ਆਪਣੇ ਮਨ ਨੂੰ ਜਿੱਤ ਲੈਂਦੇ ਹੋ, ਫਿਰ ਦੁਨੀਆ ਹੀ ਜਿੱਤ ਲੈਂਦੇ ਹੋ, ਫਿਰ ਨਹੀਂ ਤੁਹਾਨੂੰ ਕੋਈ ਟੈਨਸ਼ਨ ਰਹਿੰਦੀ, ਫਿਰ ਤੁਹਾਨੂੰ ਡਰ ਭੌ ਨਹੀਂ ਰਹਿੰਦਾ ਕੁਛ ਵੀ।
ਹੂੰ
ਫਿਰ ਤੁਸੀਂ ਹਰ ਇੱਕ ਚੀਜ਼ ਦਾ ਦਲੇਰੀ ਨਾਲ ਮੁਕਾਬਲਾ ਕਰ ਲੈਂਦੇ। ਡਰ ਕੀ ਆ? ਇੱਕ ਵਹਿਮ ਆ ਜਿਹੜਾ ਕਿ ਸਾਨੂੰ ਛੋਟੇ ਜਿਹੇ ਹੁੰਦੇ, ਸਾਨੂੰ ਪੱਚੀ ਸਾਲ ਤਾਂ ਵੀਰੇ ਮਾਊ ਦਾ ਡਰ ਕੱਢਣ ਨੂੰ ਲੱਗ ਜਾਂਦੇ ਨੇ, ਕਹਿੰਦੇ ਹਟ ਜਾ ਪਿੱਛੇ ਮਾਊ ਆ ਜਾਊਗਾ, ਆਏ ਨਾ ਕਰੀ ਤੈਨੂੰ ਮਾਊ ਖਾ ਲੂਗਾ।
ਹੂੰ ਹਾਂ ਬਿਲਕੁਲ ਹਾਂ ਹੂੰ
ਪੱਚੀ ਸਾਲ ਲੱਗਦੇ ਨੇ ਵੀਰੇ ਸਾਨੂੰ ਮਾਊ ਦਾ ਡਰ। ਉੱਨੀ ਪੱਚੀ ਸਾਲਾਂ ਤੱਕ ਅਸੀਂ ਇਹੀ ਸੋਚੀ ਜਾਂਦੇ ਕਿ ਮਾਊ ਹੈ ਕੀ ਸੀ ਜਿੱਤੋਂ ਅਸੀਂ ਡਰੀ ਗਏ।
ਹੂੰ ਹੂੰ ਨਿੱਕੇ ਨਿੱਕੇ ਜਵਾਕਾਂ ਨੂੰ ਜਦੋਂ ਡਰਾਉਣਾ ਹੁੰਦਾ ਤਾਂ ਉਹ ਕਹਿੰਦੇ ਹਟ ਜਾ, ਮਾਊ ਆ ਜਾਊ ਪਿੱਛੇ।
ਇਹ ਡਰ ਆ ਜਿਹੜਾ ਸਾਨੂੰ ਪੈਦਾ ਕੀਤਾ ਗਿਆ ਸਾਡੇ ਵਿੱਚ। ਹਾਂਜੀ ਹਾਂ, ਫਿਰ ਉਹ ਡਰ ਪੈ ਜਾਂਦਾ ਨਾ ਮਨ ਦੇ ਵਿੱਚ ਵੀ ਪਤਾ ਨਹੀਂ ਕਿਹੜਾ ਮਾਊ ਆ ਜਾਊਗਾ ਜਿਹੜਾ ਸਾਨੂੰ ਖਾ ਲੂਗਾ ਆ ਕੇ।
ਹੂੰ
ਇਹ ਤਾਂ ਡਰ ਕੱਢਣਾ ਪੈਂਦਾ ਜੀ ਤੁਹਾਨੂੰ।
ਪਰਿਵਾਰ ਨੇ ਕੀ ਕਿਹਾ ਫਿਰ? ਬਹੁਤ ਸਾਰੇ ਕਾਲਸ ਆਏ ਹੋਣਗੇ ਜਦੋਂ ਲੋਕਾਂ ਨੂੰ ਪਤਾ ਲੱਗਿਆ।
ਹਾਂਜੀ, ਪਰਿਵਾਰ ਦਾ ਇਹ ਸੀਗਾ ਵੀ ਉਹਨਾਂ ਨੂੰ ਫਿਕਰ ਵੀ ਸੀਗੀ, ਇੱਕ ਖੁਸ਼ੀ ਵੀ ਸੀਗੀ। ਉਹਨਾਂ ਨੂੰ ਪਤਾ ਮੇਰਾ ਵੀ ਮੈਂ ਕਹੀ ਜੀ ਹੈਗੀ ਆ, ਉਹਨਾਂ ਨੂੰ ਪਤਾ ਸੀ।
ਹੂੰ
ਉਹ ਤਾਂ ਬਲਕਿ ਇਹ ਕਹਿ ਰਹੇ ਸੀਗੇ, ਕਹਿੰਦੇ ਬਚ ਗਏ ਲੁਟੇਰੇ।
ਹੂੰ ਅੱਛਾ, ਹਾਂ
ਉਹਨਾਂ ਨੇ ਇਹ ਨਹੀਂ ਕਿਹਾ ਕਿ ਤੂੰ ਬਚ ਗਈ, ਕਹਿੰਦੇ ਲੁਟੇਰੇ ਬਚ ਗਏ। ਮੇਰੀ ਮੰਮੀ ਨੇ ਬਿਲਕੁਲ ਇਹੀ ਕਿਹਾ, ਕਹਿੰਦੇ ਲੁਟੇਰੇ ਬਚ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਇੱਕ ਵਾਰੀ ਤਲਵਾਰ ਜਿੰਦ ਨੇ ਉਠਾ ਲਿਆ ਤਾਂ ਫਿਰ ਵੱਢ ਕੇ ਹਟੂਗੀ, ਡੱਕ ਗਾਟੇ ਲਾ ਕੇ ਹਟੂਗੀ।
ਹਾਂ ਹਾਂ, ਹੂੰ
ਫਿਰ ਆਏ ਨਹੀਂ ਵਿਚਾਰੇ, ਚਲੋ ਉਹਨਾਂ ਦੇ ਵੀ
ਜਵਾਕ ਤਾਂ ਬਹੁਤ ਡਰਦੇ ਹੋਣੇ ਛੋਟੇ ਹੁੰਦੇ ਤੁਹਾਡੇ ਤੋਂ ਫਿਰ?
ਨਹੀਂ, ਇੱਦਾਂ ਨਹੀਂ ਆ ਵੀ ਮੈਂ ਕੁੱਟਦੀ ਫਿਰਦੀ ਸੀਗੀ ਵੀ, ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਵੀ ਡਰਦੇ ਫਿਰਦੇ ਸੀ। ਮੈਂ ਵੀ ਜਵਾਕਾਂ, ਆਮ ਜਵਾਕਾਂ ਵਰਗੀ ਹੋਈ ਸੀਗੀ, ਪਰ ਹਾਂ ਦਲੇਰ ਸੀਗੀ ਸ਼ੁਰੂ ਤੋਂ।
ਹਾਂ ਹਾਂ, ਜਿਵੇਂ ਤੁਹਾਡੇ ਨਾਲ ਦੇ ਬਾਕੀ ਦੇ ਸੀਗੇ ਜਿਹੜੇ ਗੱਡੀ ਦੇ ਵਿੱਚ ਬੈਠੇ, ਤੁਹਾਡੇ ਬਾਕੀ ਦੇ ਫੈਮਿਲੀ ਮੈਂਬਰ, ਉਹਨਾਂ ਦਾ ਕੀ ਰਿਐਕਸ਼ਨ ਸੀਗਾ ਇਸ ਤੋਂ ਬਾਅਦ?
ਹਾਂਜੀ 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 ਉਹ ਡਰ ਗਏ ਜੀ ਵਿਚਾਰੇ ਥੋੜ੍ਹੇ। ਮੇਰੀ ਮੰਮੀ ਤੁਹਾਨੂੰ ਦੱਸਿਆ ਥੋੜ੍ਹੇ ਬਜ਼ੁਰਗ ਨੇ, ਅੱਸੀਆਂ ਸਾਲਾਂ ਦੇ, ਉਹ ਪੈਨਿਕ ਹੋ ਗਏ ਸੀਗੇ ਅਤੇ ਮੇਰੀ ਚਾਚੀ ਵੀ ਪੈਨਿਕ ਹੋ ਗਈ ਸੀਗੀ।
ਹੂੰ
ਪਰ ਉਹਨਾਂ ਨੂੰ ਹੁਣ ਬਹੁਤ ਖੁਸ਼ੀ ਆ ਕਿ ਕਿਸ ਤਰੀਕੇ ਨਾਲ ਸਾਡੀ ਕੁੜੀ ਨੇ ਇੱਕ ਮੁੰਡਿਆਂ ਦੀ ਤਰ੍ਹਾਂ, ਹੈ ਨਾ।
ਹੂੰ
ਮੈਂ ਪਹਿਲਾਂ ਵੀ ਕਿਹਾ ਕਿ ਮੁੰਡੇ ਕੁੜੀ ਦਾ ਮੈਨੂੰ ਕੋਈ ਫਰਕ ਨਹੀਂ ਹੈਗਾ, ਮੈਨੂੰ ਇੱਕ ਇਨਸਾਨ ਇੱਕ ਇਨਸਾਨ ਬਣਾਇਆ।
ਹੂੰ
ਦਲੇਰੀ ਜਿਹੜੀ ਹੈਗੀ ਚਾਹੇ ਮੁੰਡੇ ਦੀ ਚਾਹੇ ਕੁੜੀ ਦੀ, ਉਹ ਮਾਇਨੇ ਰੱਖਦੀ ਆ। ਕਈ ਵਾਰੀ ਮੁੰਡੇ, ਚਾਹੇ ਤੁਹਾਡਾ ਸਰੀਰ ਮੁੰਡੇ ਤੋਂ, ਤੁਹਾਡੇ 'ਚ ਦਲੇਰੀ ਉਹ ਹੈ ਨਹੀਂ, ਫਿਰ ਮੁੰਡੇ ਬਣਨ ਦਾ ਵੀ ਕੀ ਫਾਇਦਾ ਤੁਹਾਡਾ।
ਹੂੰ ਪਰ ਇਹ ਬਹੁਤ ਗੁੱਡ ਮੈਸੇਜ, ਬਹੁਤ ਸਟਰੋਂਗ ਮੈਸੇਜ ਵੀ ਹੈ ਉਹਨਾਂ ਕੁੜੀਆਂ ਵਾਸਤੇ ਔਰ ਖਾਸ ਕਰਕੇ ਉਹਨਾਂ ਮਾਪਿਆਂ ਵਾਸਤੇ ਵੀ ਜਿਹੜੇ ਸਮਝਦੇ ਕਿ ਨਹੀਂ, ਕੁੜੀਆਂ ਮੁੰਡਿਆਂ ਤੋਂ ਘੱਟ ਨੇ।
ਹਾਂਜੀ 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 ਮੈਂ ਨਾ ਵੀਰੇ ਇੰਟਰਵਿਊ ਨਹੀਂ ਸੀ ਕਰਨੀ ਕਿਸੇ ਵੀ ਚੈਨਲ ਨਾਲ, ਮੈਨੂੰ ਇਨਸਿਸਟ ਕੀਤਾ ਗਿਆ ਇਸੇ ਕਰਕੇ ਵੀ ਤੁਹਾਡੀ ਆਹ ਗੱਲ ਦਾ ਬਹੁਤ ਅਸਰ ਪੈਣਾ, ਇਸੇ ਕਰਕੇ ਮੈਂ ਚੈਨਲਾਂ ਦੇ ਅੱਗੇ ਆ ਰਹੀ ਹਾਂ ਕਿ ਮੇਰੀ ਛੋਟੀ ਜਿਹੀ ਕੋਸ਼ਿਸ਼ ਦੇ ਨਾਲ, ਮੇਰੀ ਛੋਟੀ ਜਿਹੀ ਗੱਲ ਦੇ ਨਾਲ ਜੇ ਕੁੜੀਆਂ ਆਪਣੇ ਆਪ ਨੂੰ ਹੈ ਨਾ ਇੰਨਾ ਕੁ ਬਣਾ ਲੈਣ, ਵਧੀਆ ਬਣਾ ਲੈਣ ਵੀ ਕੱਲ੍ਹ ਨੂੰ ਕਿਸੇ ਸਿਚੁਏਸ਼ਨ ਦਾ ਮੁਕਾਬਲਾ ਕਰਨਾ ਹੋਵੇ ਤਾਂ ਉਹ ਘਬਰਾਉਣ ਨਾ, ਚੀਕਾਂ ਨਾ ਮਾਰਨ, ਉੱਥੇ ਤੀਜੇ ਬੰਦੇ ਨੂੰ ਨਾ ਦੇਖਣ ਵੀ ਸਾਨੂੰ ਕੋਈ ਬਚਾਉਣ ਆਊਗਾ, ਆਪ ਉਸ ਚੀਜ਼ ਲਈ ਅੱਗੇ ਵਧਣ, ਠੀਕ ਹੈ ਨਾ।
ਹਾਂ ਹੂੰ ਹੂੰ ਹੂੰ
ਤਾਂ ਜਦੋਂ ਨਾ ਤੁਸੀਂ, ਮੈਂ ਕਹਿੰਦੀ ਇੱਕ ਸ਼ੇਰ ਨੂੰ ਨਾ ਇਨਸਾਨ ਡਰਾ ਸਕਦਾ ਜਦੋਂ ਉਹਦੀਆਂ ਅੱਖਾਂ 'ਚ ਅੱਖਾਂ ਪਾ ਲਓਗੇ ਤੁਸੀਂ, ਤੁਸੀਂ ਚਾਹੇ ਤੁਹਾਡੇ ਕੋਲ ਕੁਛ ਵੀ ਨਹੀਂ ਹੈਗਾ, ਜਦੋਂ ਤੁਹਾਡੇ 'ਚ ਹੌਸਲਾ ਨਾ, ਤੁਸੀਂ ਅੱਖਾਂ 'ਚ ਅੱਖਾਂ ਪਾ ਕੇ ਇਨਸਾਨ ਦੇ ਦੇਖਦੇ ਆ, ਤੁਹਾਡੇ ਤੋਂ ਜਾਨਵਰ ਵੀ ਡਰ ਜਾਵੇ, ਸ਼ੇਰ ਵੀ ਡਰ ਜਾਵੇ, ਕਿਉਂਕਿ ਤੁਹਾਡੇ 'ਚ ਹੌਸਲਾ ਨਾ ਉਹ ਉਹਨੂੰ ਡਰਾਉਣ ਦਾ।
ਹੂੰ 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 ਪਰ ਹਰੇਕ ਦੇ ਵਿੱਚ ਹੌਸਲਾ ਨਹੀਂ ਹੁੰਦਾ ਨਾ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਜਾਂ ਬਾਕੀ ਦੇ ਲੋਕ ਤਾਂ ਚੀਕਾਂ ਮਾਰ ਰਹੇ ਸੀਗੇ ਔਰ ਤੁਸੀਂ ਤਲਵਾਰ ਕੱਢ ਕੇ ਨਿਕਲ ਗਏ।
ਇਹ ਚੀਜ਼ ਆ ਜੀ
ਹੋਰ ਬੀਬੀਆਂ ਤਾਂ ਹੋਰ ਵੀ ਸੀਗੀਆਂ ਨਾ ਤੁਹਾਡੇ ਨਾਲ ਗੱਡੀ ਦੇ ਵਿੱਚ, ਪਰ ਫਰਕ ਇਹ ਹੈ ਕਿ ਉਹ ਚੀਕਾਂ ਮਾਰ ਰਹੀਆਂ ਸੀਗੀਆਂ ਤੇ ਪਰ ਤੁਸੀਂ ਤਲਵਾਰ ਕੱਢ ਕੇ ਖਿੜਕੀ ਤਾਕੀ ਖੋਲ ਕੇ ਭੱਜ ਗਏ ਲੁਟੇਰਿਆਂ ਦੇ ਪਿੱਛੇ।
ਵੀਰੇ। ਇਹ ਤਾਂ ਤੁਹਾਨੂੰ ਹਾਂਜੀ ਹਾਂਜੀ ਉਹੀ ਹੈ ਨਾ ਵੀਰੇ, ਜੇ ਮੈਂ ਵੀ ਉਹੀ ਹੈ ਨਾ ਵੀਰੇ, ਜੇ ਮੈਂ ਵੀ ਚੀਕਾਂ ਮਾਰੀ ਜਾਂਦੀ ਉੱਥੇ ਆਪਣੇ ਆਪ ਨੂੰ ਬੁਜ਼ਦਿਲ ਕਰਾਰ ਕਰਦਾ, ਫਿਰ ਫਾਇਦਾ ਕੀ ਸੀਗਾ?
ਹੂੰ
ਫਿਰ ਇੱਥੇ ਜਾਂ ਤਾਂ ਵਾਰਦਾਤ, ਇੱਥੇ ਮੈਂ ਬੈਠੀ ਰੋਂਦੀ ਹੁੰਦੀ ਤੁਹਾਡੇ, ਹਾਏ ਹਾਏ ਮੇਰਾ ਲੁੱਟ ਗਿਆ ਸਾਰਾ ਕੁਛ, ਮੇਰੇ ਨੂੰ ਲੁਟੇਰੇ ਆ ਕੇ ਮਾਰ ਗਏ, ਆਹ ਕਰ ਗਏ, ਮੇਰੀ ਬੀਬੀ ਨੂੰ ਮਾਰ ਗਏ, ਮੈਨੂੰ ਮਾਰ ਗਏ। ਫਿਰ ਇੰਟਰਵਿਊ ਦੂਜੇ ਤਰੀਕੇ ਨਾਲ ਚੱਲਣੀ ਸੀਗੀ।
ਹੂੰ ਫਿਰ ਇਹ ਹੋਣਾ ਸੀਗਾ ਕਿ ਪੰਜਾਬ ਦੇ ਹਾਲਾਤ ਦੇਖੋ ਔਰ ਸ਼ਾਮ ਨੂੰ ਕੁੜੀ ਨਾਲ ਲੁੱਟ ਹੋ ਗਈ।
ਹਾਂਜੀ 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 ਪੰਜਾਬ ਦੇ ਹਾਲਾਤ ਨਹੀਂ, ਤੁਸੀਂ ਆਪਣੇ ਹਾਲਾਤ ਦੇਖੋ।
ਹੂੰ
ਪੰਜਾਬ ਦੇ ਕੀ, ਇਹ ਤਾਂ ਚਾਰੇ ਪਾਸੇ, ਇਹ ਤਾਂ ਚਾਹੇ ਹਰਿਆਣਾ ਲਾ ਲਓ, ਚਾਹੇ ਹਿਮਾਚਲ ਲਾ ਲਓ, ਇਹ ਤਾਂ ਚੀਜ਼ਾਂ ਚੱਲਣੀਆਂ ਹੀ ਚੱਲਣੀਆਂ, ਕਿਉਂਕਿ ਸ਼ਰਾਰਤੀ ਅਨਸਰ ਵੀਰੇ ਚਾਰੇ ਪਾਸੇ ਨੇ।
ਹੂੰ ਹੂੰ ਹੂੰ
ਤੁਸੀਂ ਕਿੱਦਾਂ ਦੇ ਹੋ, ਤੁਸੀਂ ਸਿਚੁਏਸ਼ਨ ਨੂੰ ਕਿੱਦਾਂ ਹੈਂਡਲ ਕਰਨਾ, ਇਹ ਤੁਹਾਡੇ 'ਤੇ ਡਿਪੈਂਡ ਕਰਦਾ।
ਹੂੰ ਜਦੋਂ ਇਹ ਘਟਨਾ ਵਾਪਰ ਗਈ ਫਿਰ ਤੁਸੀਂ ਕੋਈ ਫੋਲੋ ਕਰਨ ਦਾ ਪਲਾਨ ਕੀਤਾ ਵੀ ਇਹਨਾਂ ਨੂੰ ਫੋਲੋ ਕੀਤਾ ਜਾਵੇ ਵੀ ਕੌਣ ਸੀਗੇ ਮੁੰਡੇ?
ਕਿਉਂਕਿ ਵੀਰੇ ਮੈਂ ਫੋਲੋ ਕਿੱਦਾਂ ਕਰ ਲੈਂਦੀ, ਅੰਡੇ ਨਹੀਂ ਵੱਜੇ ਹੋਏ ਸੀਗੇ, ਠੀਕ ਹੈ ਨਾ, ਮੈਂ ਡਰਾਈਵ ਨਹੀਂ ਸੀ ਕਰ ਸਕਦੀ ਉਸ ਵੇਲੇ।
ਹੂੰ
ਨਾਲੇ ਉਹ ਇੰਨੀ ਛੇਤੀ ਤੇਜ਼ ਭੱਜੇ ਨੇ, ਕੁਛ ਵੀ ਪਤਾ ਨਹੀਂ ਲੱਗਿਆ ਹੈਗਾ। ਅੰਡੇ ਵੱਜੇ ਸੀ, ਹਨੇਰਾ ਸੀਗਾ, ਮੂਹਰੇ ਉਹ ਚਾਨਣਾ ਪੈਂਦਾ ਸੀ ਤਾਂ ਹੋਰ ਵੀ ਤਿੰਨ ਚਾਰ ਚੀਜ਼ਾਂ ਦਿਖਦੀਆਂ ਸੀਗੀਆਂ। ਪਹਿਲਾਂ ਉਹਨੂੰ ਸਾਫ਼ ਕਰਨਾ ਸੀ, ਕਲੀਅਰ ਕਰਨਾ ਸੀ। ਫਿਰ ਅਸੀਂ ਥੋੜ੍ਹੀ ਨਾ ਗਏ, ਰਿਸ਼ਤੇਦਾਰੀ 'ਚ ਤਾਂ ਗਏ ਨਹੀਂ, ਵਾਪਸ ਹੀ ਆ ਗਏ ਸੀ ਘਰ ਨੂੰ।
ਅੱਛਾ।
ਹਾਂਜੀ।
ਤੇ ਜਿਹੜੇ ਰਿਸ਼ਤੇਦਾਰਾਂ ਕੋਲੇ ਤੁਸੀਂ ਜਾਣਾ ਸੀਗਾ, ਜਾ ਨਹੀਂ ਪਏ, ਫਿਰ ਉਹਨਾਂ ਨੂੰ ਦੱਸਤਾ, ਕਨਵੇ ਕਰਤਾ ਜਾਂ ਵੀਡੀਓ ਪਹੁੰਚ ਗਈ ਉਹਨਾਂ ਕੋਲੇ?
ਹਾਂਜੀ ਹਾਂਜੀ, ਉਹਨਾਂ ਨੂੰ ਉਹਨਾਂ ਨੂੰ ਵੀ ਦੱਸਤਾ ਸੀਗਾ, ਬਾਅਦ 'ਚ ਉਹਦੀ ਵੀਡੀਓ ਵੀ ਆਈ ਆ ਜੀ।
ਹਾਂ, ਚਲੋ ਧੰਨਵਾਦ ਬਹੁਤ ਬਹੁਤ, ਬਹੁਤ ਸਮਾਂ ਤੁਸੀਂ ਦਿੱਤਾ ਹਰਜਿੰਦਰ ਕੌਰ ਜੀ, thank you so much.
ਹਾਂਜੀ। ਧੰਨਵਾਦ, thank you ਜੀ।
ਤਾਂ ਹਰਜਿੰਦਰ ਕੌਰ ਇਹ ਉਹ ਦਲੇਰ ਕੁੜੀ ਹੈ ਜਿਨੇ ਲੁਟੇਰਿਆਂ ਨੂੰ ਭਜਾਇਆ, ਗੱਡੀ ਦੇ ਅੱਗੇ ਆਂਡੇ ਮਾਰ ਦਿੱਤੇ ਗਏ ਸੀਗੇ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਉਸ ਦਾ ਮੁਕਾਬਲਾ ਕੀਤਾ, ਜਿਸ ਤਰੀਕੇ ਨਾਲ, ਇੱਕ ਬਕਾਇਦਾ ਮਿਸਾਲ ਵੀ ਹੈ, ਕਿਉਂਕਿ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਅੱਡ ਅੱਡ ਨੈਰੇਟਿਵ ਦੇ ਰਹੇ ਆ, ਅੱਡ ਅੱਡ ਆਪਣੇ ਕਮੈਂਟਸ ਦੇ ਰਹੇ ਨੇ, ਅੱਡ ਅੱਡ ਆਪਣੇ ਵਿਊਜ਼ ਸ਼ੇਅਰ ਕਰ ਰਹੇ ਆ, ਪਰ ਬਕਾਇਦਾ ਤੌਰ ਤੇ ਜਿੱਦਾਂ ਇਹਨਾਂ ਨੇ ਦੱਸਿਆ, ਗੁਰਬਾਣੀ ਨਾਲ ਪਰਿਵਾਰ ਜੁੜਿਆ ਹੋਇਆ, ਸ਼ੁਰੂ ਤੋਂ ਦਲੇਰੀ ਦੇ ਦਲੇਰੀ ਰਹੀ ਹੈ ਇਹਨਾਂ ਦੇ ਵਿੱਚ, ਔਰ ਇਸੇ ਕਰਕੇ ਇੱਕ ਕੁੜੀਆਂ ਨੂੰ ਵੀ ਸੁਨੇਹਾ ਇਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੋ ਜਿਹੀ ਵੀ ਸਿਚੁਏਸ਼ਨ ਹੋਵੇ ਉਹਨੂੰ ਸਟਰੋਂਗਲੀ ਡੀਲ ਕੀਤਾ ਜਾਵੇ ਤਾਂ ਹਰ ਸਿਚੁਏਸ਼ਨ ਦਾ ਹੱਲ ਕੀਤਾ ਜਾ ਸਕਦਾ।
ਹਾਂਜੀ।
ਦੇਖਦੇ ਰਹੋ bold Punjab tv. ਸਤਿ ਸ਼੍ਰੀ ਅਕਾਲ।